ਅਸੀਂ ਆ ਗਏ, ਭੁਚਾਲ ਠਾਲਤਾ ਸਾਰੀ ਦੁਕਾਨ ਦੇ ਵਿੱਚ, ਕੱਪੜੇ ਹੀ ਕੱਪੜੇ ਕਰਤੇ।
ਕੋਈ ਨਹੀਂ, ਕੋਈ ਨਹੀਂ ਮੈਮ, ਇਹ ਤਾਂ ਕੋਈ ਚੱਕਰ ਨਹੀਂ, ਕੋਈ ਚੱਕਰ ਨਹੀਂ।
ਬਾਅਦ ਚ ਇਹਨਾਂ ਨੇ ਗਾਲਾਂ ਕੱਢਣੀਆਂ ਜਦੋਂ ਤੈਅ ਮਾਰਨੇ ਆ ਗਏ ਤੇ ਉਹਰੇ ਵੀਡੀਓ ਬਣਾਉਣ ਲੈ ਕੇ ਇੱਕ ਚੀਜ਼, ਪਤਾ ਕੀ ਕਹਿਣਾ ਇਹਨਾਂ ਨੇ, ਲੈ ਕੇ ਇੱਕ ਚੀਜ਼ ਗਏ, ਅੰਨਾ ਖਲਾਰਾ ਪਾ ਗਏ।
ਨਹੀਂ ਨਹੀਂ, ਇਹਦਾ 5 ਮਿੰਟ ਦਾ ਕੰਮ ਬਾਈ, ਸਭ ਫ੍ਰੀ ਹੋ ਜਾਣਾ। ਨਾ ਨਾ, ਏਦਾਂ ਦੀ ਕੋਈ ਗੱਲ ਹੀ ਨਹੀਂ ਹੈ। ਆਹ ਕਲਰ ਪਿਆਰਾ ਭਾਜੀ ਇਹ, ਨਾਲੇ ਫਿਟਿੰਗ ਵੀ ਐਨ ਓਕੇ ਆਣੀ ਭਾਈ ਦੀ।
ਲਓ।
ਠੀਕ ਲੱਗਦੀ ਆ ਯਾਰ, ਸੋਹਣੀ ਲੱਗਦੀ ਆ, ਲੈ ਲਓ ਤੁਸੀਂ ਮਾਰਨਾ ਸੋਚੋ ਨਾ।
ਭਾਈ ਕਲਰ ਲੱਗ ਜਾਣਾ, ਡਿਫਰੈਂਟ ਕਲਰ ਹੈ ਭਾਜੀ ਇਹ।
ਹੋਰ ਕਿਆ ਬਾਜੀ, ਜੱਚਦੀ ਆ ਨਾਲੇ ਪਾਈ ਵੀ।
ਪੂਰੀ ਜੱਚਦੀ ਆ।
ਮੈਂ ਤਾਂ ਭੁਲੇਖਾ ਹੀ ਖਾ ਗਿਆ, ਮੈਂ ਕਿਹਾ ਰਣਜੀਤ ਬਾਬਾ ਕਿੱਥੇ ਤੇ ਆ ਗਏ।
ਹਾਏ ਹਾਏ ਲੈ ਭਾਜੀ,
ਆਹ ਭਾਈ ਜੈਕਟ ਆ ਵੀ ਐਨ ਓਕੇ ਆ ਪੀਸ,
ਕਿਹਾ ਸੀ ਨਾ ਮੈਂ ਸਾਇਲੈਂਟ ਤੇ ਲਾ ਦੋ।
ਜੈਕਟ ਤਾਂ ਵੀ ਬਹੁਤ ਪਿਆਰੀ ਆ।
ਨਾਲੇ ਸਿੰਪਲ ਦੀ ਸਿੰਪਲ ਹੈ ਭਾਜੀ ਆਰਟੀਕਲ। ਜੈਕਟ ਚੈੱਕ ਕਰੋ।
ਬਾਕੀ ਹੁਣ ਤਾਂ ਭਾਬੀ ਜੀ ਨੇ ਫਾਈਨਲ ਕਰਨਾ ਸਾਰਾ, ਉਹਨਾਂ ਤੇ ਡਿਪੈਂਡ ਕਰਦਾ ਸਾਰਾ ਕੁਝ।
ਨਹੀਂ, ਐਡਾ ਵੀ ਕੋਈ ਉਹ ਨਹੀਂ ਹੈ, ਜਿਹਨੇ ਪਾਉਣੀ ਹੈ ਤਾਂ ਉਹਨੇ ਦੇਖਣਾ।
ਦੇਖ ਲਓ ਭਾਜੀ, ਤੁਹਾਡੇ ਸਾਹਮਣੇ ਤੁਹਾਡੇ ਮੂੰਹ ਪਰੇ ਮੇਰੀ ਬੇਇੱਜ਼ਤੀ।
ਨਾ ਨਾ, ਬੇਇੱਜ਼ਤੀ ਤਾਂ ਨਹੀਂ ਹੈ ਭਾਜੀ, ਕਹਿੰਦੇ ਕਿ
ਨਹੀਂ,
ਜੇ ਪਾਣੇ ਵਾਲੇ ਨੂੰ ਨਾ ਚੰਗੀ ਲੱਗੀ ਫਿਰ ਕਿਆ ਫਾਇਦਾ।
ਭਾਜੀ ਦੇਖ ਲਿਓ ਘਰ ਜਾ ਕੇ ਐ ਨਾ ਹੋਵੇ ਕਿ ਤੁਸੀਂ ਮੇਰੀ ਤਾਰੀਫ ਨਹੀਂ ਕਰੀ।
ਪਾਉਣੇ ਵਾਲਾ। ਹਾਂ ਨਾ, ਮੈਂ ਤਾਂ ਕੁਛ ਨਹੀਂ ਕਹਿਣਾ, ਮੈਨੂੰ ਤਾਂ ਕੋਈ ਕੱਪੜਾ ਪਸੰਦ ਨਹੀਂ, ਆਪੇ ਹੀ ਲੈਣਗੇ ਹੁਣ ਇਹ। ਹੁਣ ਵੀਡੀਓ 'ਚ ਵੀ ਮੈਂ ਕਹਿਤਾ ਜੀ,
ਹਾਂ,
ਬਸ ਲੈਣਗੇ ਜਿਹੜਾ ਕੁਛ ਲੈਣਾ।
ਕੋਈ ਨੀ, ਕੱਟ ਦਾਂਗੇ। ਕੋਈ ਨੀ, ਇੰਨਾ ਪੀਸ ਕੱਢ ਦੂੰ।
ਭਾਜੀ ਐ ਨਾ ਹੋਵੇ ਘਰ ਜਾ ਕੇ ਕੋਈ ਨਾ ਗਲਤੀ ਹੋ ਗਈ, ਸੌਰੀ।
ਆਹ ਤਾਂ ਫਿਰ ਭਾਜੀ ਉਹ ਤਾਂ ਨਿਕਲਣੀ ਹੋਆ, ਆਹ ਤਾਂ ਭਾਜੀ ਨਿਕਲਣੀ ਹੋਆ, ਉਹ ਪਤਾ ਹੀ ਹੈ ਇਹਨਾਂ ਨੂੰ, ਚਾਹੇ ਮੰਨਣ ਚਾਹੇ ਨਾ ਮੰਨਣ।
ਲੈ ਆਏ ਨਹੀਂ ਦਬਦਾ, ਆਏ ਨਹੀਂ।
ਦਬਣ ਦੀ ਗੱਲ ਇੱਥੇ, ਦਬਣੇ ਦੀ ਗੱਲ ਨਹੀਂ ਹੁੰਦੀ ਹੈਗੀ ਇਹ।
ਕਹਿੰਦੇ ਐ ਨਹੀਂ ਦੱਬਦੇ।
ਲੈ ਦੱਸ।
ਇਹ ਦਬਣੇ ਦੀ ਗੱਲ ਨਹੀਂ ਹੁੰਦੀ ਹੈਗੀ।
ਆਏ ਨਹੀਂ ਦਬਦਾ ਵੀਰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਉਮੀਦ ਕਰਦੀ ਹਾਂ ਜੀ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਹੋਵੋਗੇ। ਸਭ ਤੋਂ ਪਹਿਲਾਂ ਤਾਂ ਜੀ ਵਧੀਆ ਗੱਲ ਆ ਤੁਸੀਂ ਜਿੰਨੇ ਵੀ ਸੁਜੈਸ਼ਨ ਦੇ ਰਹੇ ਹੋ, ਕੋਈ ਇਹਦੇ ਚ ਮਾੜੀ ਗੱਲ ਨਹੀਂ। ਬਸ ਇੱਕ ਕਹਿਣ ਦਾ ਢੰਗ ਹੁੰਦਾ ਨਾ ਵੀ ਤੁਹਾਡੀ ਆਹ ਗਲਤੀ ਹੈ, ਤੁਸੀਂ ਇਹਨੂੰ ਇੱਦਾਂ ਸੁਧਾਰੋ, ਇੱਦਾਂ ਸੁਧਾਰੋ। ਅਦਰਵਾਈਜ਼ ਤੁਸੀਂ ਮੇਰੀ ਫੈਮਿਲੀ ਹੋ ਤਾਂ ਹੀ ਤੁਸੀਂ ਮੈਨੂੰ ਕਹਿ ਰਹੇ ਹੋ, ਪਿਆਰ ਕਰਦੇ ਹੋ ਜਿੱਦਾਂ ਵੀ ਹੈ। ਤੇ ਮੈਂ ਫੇਰ ਬਾਰ ਤੋਂ ਬਾਰ ਕਹੀ ਜਾਂਦੀ, ਮੈਂ ਇੱਥੇ ਨੂੰਹ ਬਣ ਕੇ ਨਹੀਂ ਆਈ, ਮੈਂ ਇੱਥੇ ਧੀ ਬਣ ਕੇ ਆਈ ਹਾਂ। ਇਸ ਕਰਕੇ ਮੈਨੂੰ ਕੋਈ ਰੋਕ ਟੋਕ ਨਹੀਂ ਹੈਗੀ ਕਿਸੇ ਪ੍ਰਕਾਰ ਦੀ, ਮੈਨੂੰ ਕੋਈ ਕਹਿੰਦਾ ਨਹੀਂ, ਕਿਉਂਕਿ ਦੇਖੋ ਜੇ ਮੈਨੂੰ ਕੋਈ ਰੋਕ ਟੋਕ ਹੋਊਗੀ ਮੈਂ ਬਲੌਗ ਬਣਾਵਾਂਗੀ? ਤੁਸੀਂ ਆਪ ਸੋਚੋ ਇਹ ਗੱਲ। ਬਾਕੀ ਤੁਹਾਡੇ ਕਮੈਂਟ ਸੁਣ ਕੇ ਮੈਂ ਬਹੁਤ ਜ਼ਿਆਦਾ ਬਿਮਾਰ ਹੋ ਗਈ ਹਾਂ। ਬਸ ਕਿਆ ਗੱਲ ਕਰਨ, ਜ਼ੁਕਾਮ ਹੋ ਗਿਆ, ਗਲ ਦੁਖਣ ਲੱਗ ਗਿਆ, ਮਜ਼ਾਕ ਕਰ ਰਹੀ ਹਾਂ। ਸੋ ਹੁਣ ਰੋਪੜ ਜਾਣਾ, ਇੱਕ ਟ੍ਰਿਪ ਪਲਾਨ ਹੋ ਰਿਹਾ, ਉਹ ਤੁਹਾਨੂੰ ਦੱਸਾਂਗੇ ਵੀ ਕਿੱਥੇ ਨੂੰ ਜਾ ਰਹੇ ਹਾਂ। ਤੇ ਇੱਧਰ ਸਾਡੇ ਮਹਾਰਾਜ ਜੀ ਰੈਡੀ ਹੋ ਰਹੇ, ਇਹਨਾਂ ਨੂੰ ਵੀ ਮਿਲਾਓ, ਟੌਰ ਕੱਢੀ ਹੋਈ ਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂਜੀ,
ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ।
ਹਾਏ ਹਾਏ,
ਹਾਏ ਹਾਏ।
ਹਾਂਜੀ ਬੋਲੋ।
ਤੇ ਹੁਣ ਇੱਕ ਟ੍ਰਿਪ 'ਤੇ ਚੱਲੇ ਆ।
ਅੱਛਾ ਜੀ, ਪਹਿਲਾਂ ਉਹਦੀ ਸ਼ਾਪਿੰਗ ਕਰਨ ਜਾ ਰਹੇ ਹਾਂ ਹੁਣ ਅਸੀਂ ਅਚਨਚੇਤ।
ਦੇ ਹੁਣ ਚੱਲੇ ਥੋੜੀ ਸ਼ਾਪਿੰਗ ਕਰਨ।
ਹਾਂਜੀ।
ਦੱਸਿਆ ਹੀ ਹੁਣ ਇੱਧਰ ਬਾਬਾ ਜੀ ਨੇ ਵੀ ਭਾਈ ਸ਼ਾਪਿੰਗ ਵੀ ਕਰਨੀ ਆ ਹੋਰ।
ਹਾਂਜੀ, ਨਿਰਮਲ ਬਾਬਾ ਜੀ ਨੇ ਦੱਸਤਾ ਤੁਹਾਨੂੰ, ਦੱਸਤਾ ਵੀ ਅਸੀਂ ਹੁਣ ਮਾੜਾ ਜਿਹਾ ਰੋਪੜ ਜਾ ਰਹੇ ਹਾਂ ਸ਼ਾਪਿੰਗ ਕਰਨ।
ਹਾਂ,
ਤੇ ਉਹ ਗੈਸਟ ਕੌਣ ਆਏ ਵੇ, ਮਾੜਾ ਜਿਹਾ ਉਹ ਵੀ ਦੱਸ ਦਿਓ।
ਗੈਸਟ ਆਏ ਵੇ ਆ ਸਾਡੇ ਰਿਸ਼ਤੇਦਾਰ ਮੱਖਣਗੜ੍ਹ ਤੋਂ,
ਹੂੰ
ਹੁਸ਼ਿਆਰਪੁਰ ਤੋਂ।
ਹੂੰ।
ਉਹਨਾਂ ਦੀ ਮੈਰਿਜ ਹੋਈ ਤੀ।
ਨਹੀਂ, ਮਤਲਬ ਆਪਣਾ ਕੀ ਰਿਲੇਸ਼ਨ ਆ ਨਾਲ, ਜਿਵੇਂ ਅੱਗੇ ਜੀਜੇ ਦੇ ਸਾਲੇ ਲੱਗਦੇ ਆ, ਕਿੱਦਾਂ ਵੀ
ਉਹ ਨਾ ਸਾਡੀ ਸਿਸਟਰ ਦੀ ਦੁਬਾਰਾ ਮੈਰਿਜ ਹੋਈ ਤੀ।
ਦਾ। ਹਾਂ।
ਉਧਰੋਂ ਜੀਜਾ ਜੀ ਦੀ ਘਰ ਵਾਲੀ ਦੀ ਵੀ ਡੈਥ ਹੋ ਗਈ ਤੀ, ਤੇ ਉਹ ਵੀ ਵਧੀਆ ਤੇ ਵਿਚਾਰੇ, ਚਲੋ ਉਹਨਾਂ ਦੀ ਦਿਮਾਗ ਦੀ ਨਸ ਫਟ ਗਈ ਤੀ।
ਹੂੰ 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 ਹੂੰ।
ਤੇ ਸਾਡਾ ਵੀ ਇੱਧਰੋਂ ਸਿਸਟਰ ਦਾ ਡਿਵੋਰਸ ਹੋ ਗਿਆ ਵਾ ਤਾਂ ਕਿਸੇ ਕਾਰਨ ਕਰਕੇ, ਤੇ ਉਹਦੇ ਕਰਕੇ ਫਿਰ ਅਸੀਂ ਉੱਥੇ ਵਿਆਹੀ ਤੀ ਆਪਣੀ ਭੈਣ।
ਕਿਸੇ ਰੀਜ਼ਨ ਵਜੋਂ, ਹਾਂ। ਹੂੰ।
ਉਹ ਬਹੁਤ ਵਧੀਆ ਬੰਦੇ ਆ ਵਿਚਾਰੇ ਐਨ, ਮਤਲਬ ਅੱਜ ਤੱਕ ਸਾਨੂੰ ਮਹਿਸੂਸ ਹੀ ਨਹੀਂ ਹੋਇਆ ਵੀ ਕਦੇ ਵੀ ਅਸੀਂ ਸਿਸਟਰ ਦੂਸਰੀ ਜਗ੍ਹਾ ਵਿਆਹੀ ਆ।
ਦੂਸਰੀ ਜਗ੍ਹਾ 'ਤੇ ਆਈ ਆ, ਹਾਂ।
ਬਹੁਤ ਵਧੀਆ ਬੰਦੇ ਮਿਲੇ ਐਨ, ਮਤਲਬ ਬਹੁਤ ਬੇਝਿਜਕ ਹੋ ਕੇ ਐਨ ਫੈਮਿਲੀ ਰਹਿ ਰਹੀ ਆ ਉਹ ਬੇਫਿਕਰ ਹੋ ਕੇ।
ਹੂੰ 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 ਹੂੰ।
ਤੇ ਇਹ ਜਿਹੜੇ ਹੁਣ ਗੈਸਟ ਆਏ ਹੋਏ ਆ ਸਾਡੇ, ਇਹ ਮਤਲਬ ਜੀਜਾ ਜੀ ਦੇ ਪਹਿਲੇ ਰਿਸ਼ਤੇਦਾਰ ਆ, ਉੱਧਰ ਤੋਂ ਸਾਲਾ ਸਾਹਿਬ ਲੱਗਦੇ ਜੀਜਾ ਜੀ ਦੇ।
ਪਹਿਲੇ, ਹਾਂ, ਉਹਨਾਂ ਨਾਲ ਆਪਣਾ ਜ਼ਿਆਦਾ ਗੂੜਾ ਪਿਆਰ ਪੈ ਗਿਆ।
ਹਾਂ, ਉਹਨਾਂ ਨਾਲ ਉਹ ਵਰਤਦੇ ਸਾਡੀ ਕੁੜੀ ਨਾਲ ਵੀ ਉਨਾ ਹੀ ਆ ਜਿੰਨਾ ਉਹ ਆਪਣੀ ਕੁੜੀ ਦਾ ਕਰਦੇ, ਤੇ ਉਹ ਤੋਂ ਜ਼ਿਆਦਾ ਹੀ ਸਾਡੀ ਕੁੜੀ ਦਾ ਵਿਚਾਰੇ ਕਰਦੇ ਆ।
ਹਾਂ, ਆਪਣੀ ਕੁੜੀ ਮੰਨਦੇ ਆ, ਉਹ ਆਪਣੀ ਕੁੜੀ ਸਮਝਦੇ ਆ।
ਉਹ ਮਤਲਬ ਆਪਣੀ ਕੁੜੀ ਹਾਂ, ਉਹ ਆਪਣੀ ਕੁੜੀ ਸਮਝਦੇ ਆ ਹੁਣ ਵੀ, ਐਨ ਵਧੀਆ ਵਰਤਦੇ ਆ, ਵਿਆਹਾਂ ਸ਼ਾਦੀਆਂ 'ਚ ਐਨ ਆਉਂਦੇ ਆ।
ਹੂੰ
ਮੈਂ ਇਹਨਾਂ ਦੀ ਮੈਰਿਜ ਸੀਗੀ ਪਿਛਲੇ ਮਹੀਨੇ 5-6 ਤਰੀਕ ਦੀ, ਤੇ ਅਸੀਂ ਵੀ ਗਏ ਹੋਏ ਤੇ ਸਾਰਾ ਪਰਿਵਾਰ।
ਹੂੰ
ਤੇ ਹੁਣ ਸਾਡੀ ਮੈਰਿਜ ਦੀ ਇਹ ਵੀ ਸਾਰਾ ਪਰਿਵਾਰ ਆਇਆ ਵਾ ਤਾਂ ਇਹ ਮਤਲਬ ਬਹੁਤ ਵਧੀਆ ਵਰਤਦੇ ਆ ਨਾ, ਅੱਜ ਤੱਕ ਮਤਲਬ ਕਦੇ ਨਹੀਂ ਇਹਨਾਂ ਨੇ ਉਹ ਕਰਿਆ।
ਹੂੰ। ਹਾਂ, ਰਾਈਟ, ਸਹੀ ਆ। ਹਾਂ, ਤਾਂ ਹੀ ਮੈਂ ਦੇਖਿਆ ਤੁਸੀਂ ਇੱਕ ਫੋਨ ਕਰਿਆ ਜਦੇ ਪਹੁੰਚ ਗਏ ਹੋ।
ਹਾਂ ਹਾਂ ਹਾਂ। ਤੇ ਫਿਰ ਅਸੀਂ ਸੋਚਿਆ ਵੀ ਹੁਣ ਟ੍ਰਿਪ ਪਰ ਜਾਣਾ ਵੀ ਚਲੋ ਮੈਂ ਇਹਨੂੰ ਵੀ ਫੋਨ ਕਰ ਲਿਆ ਦਮਨ ਨੂੰ, ਦਮਨ ਆ ਮੁੰਡੇ ਦਾ ਨਾਮ, ਤੇ ਮੈਂ ਕਿਹਾ ਵੀ ਦਮੇ ਵੀ ਜੇ ਤਾਂ ਭਾਈ ਜਾਣਾ ਫਿਰ ਆਪਾਂ ਇਕੱਠੇ ਹੀ ਚੱਲਦੇ ਆ, ਵੀ ਜੇ ਤੁਸੀਂ ਕਹਿੰਦੇ ਆ।
ਹਾਂ, ਚਲੋ ਇਕੱਠੇ ਹੀ ਚੱਲਦੇ ਆ। ਹੂੰ। ਇਕੱਠੇ ਹੀ ਚੱਲਦੇ ਆ।
ਇਹ ਕਹਿੰਦਾ ਭਾਜੀ ਕੋਈ ਨਹੀਂ ਚੱਲਦੇ ਫਿਰ ਇਕੱਠੇ ਹੀ।
ਹੂੰ। ਇਕੱਠੇ ਹੀ ਚੱਲਦੇ ਆ।
ਤੇ ਵਿਚਾਰੇ ਜਦੇ ਹਾਜ਼ਰ ਹਾਜ਼ਰ ਹੋ ਗਏ।
ਹੁਣ ਉਹ ਬਾਹਰ ਚਾਹ ਪੀ ਕੇ ਬੈਠੇ ਆ, ਸਾਡੀ ਵੇਟ ਕਰ ਰਹੇ ਆ ਉਹ ਵੀ ਅਸੀਂ ਕੱਲ ਰੋਪੜ ਨੂੰ ਜਾਣਾ ਹੈ। ਇੱਧਰ ਸਾਡੇ ਸਰਦਾਰ ਜੀ ਹਲੇ ਤਿਆਰ ਹੋਣ 'ਚ ਨਹੀਂ ਆਉਂਦੇ।
ਮੈਂ ਤਾਂ ਹੋ ਗਿਆ ਤਿਆਰ।
ਮੈਂ ਤਾਂ ਕੱਦੀ ਤਿਆਰ ਖੜੀ ਆ ਜੀ ਤੁਹਾਡੇ ਸਾਹਮਣੇ, ਹੁਣੇ ਸੀਸੇ ਵੱਲ ਨੂੰ ਖੜੇ ਤੇ ਦੇਖ ਲਓ, ਹਲੇ ਵੀ ਐਨਕ ਹੱਥ ਜਾ ਥੱਲੇ ਪੈਰ ਦਿਖਾਓ ਜੀ, ਪੈਰ ਬਾਬਾ ਜੀ ਨੇ ਪੈਰ ਦਿਖਾਓ ਤੁਸੀਂ, ਹਲੇ ਪੈਰਾਂ 'ਚ ਤੱਕ ਕੁਝ ਨਹੀਂ ਪਾਇਆ।
ਲੈ ਹੈਂ ਲੈ।
ਫੇਰ ਕਿਆ ਹੁੰਦਾ, ਜਨਾਨੀਆਂ ਭਾਈ ਲੇਟ ਤਿਆਰ ਕਰ।
ਉਹ ਫੇਰ ਹੁਣ ਰੋਪੜ ਨੂੰ ਜਾਣਾ ਹਜੇ ਪਹਿਲਾਂ, ਰੋਪੜ ਹੁਣ ਪਤਾ ਨਹੀਂ ਕਿੰਨਾ ਕੁ ਟਾਈਮ ਲਵਾਉਣਾ। ਮੈਂ ਹੁਣੇ ਬੂਟ ਬਾਟ ਕੱਸ ਲਵਾਂ।
ਤੁਸੀਂ ਪੈਸੇ ਲੈ ਲਏ ਰੋਪੜ ਜੋਗੇ?
ਪੈਸੇ ਲੈ ਲਏ।
ਬਾਏ ਨਾ ਕਹਿ ਦਿਓ ਖਤਮ ਹੋ ਗਏ। ਚਲੋ ਚੱਲੀਏ, ਚਲੋ ਚੱਲੀਏ, ਚਲੋ ਚੱਲੀਏ ਫੇਰ, ਤੁਸੀਂ ਟਾਈਮ ਨਾ ਲਾਓ।
ਲੈ ਸੁਣ ਲਓ ਭਾਈ।
ਦੱਸ ਇੱਕ ਤਾਂ ਨਾ।
ਮੈਨੂੰ ਲੱਗਦਾ ਇਹ ਦੁੱਧ ਦਾ ਇੱਕ ਡਰਮ ਦਾ ਡੇਲੀ ਵਾਲਾ ਹੁਣ ਇੱਧਰ ਹੀ ਲੰਘ ਜੇ ਕਰਨਾ।
ਬਸ ਕਰੋ।
ਹੋਰ ਕਿਆ।
ਆ ਤੇ ਐਦਾਂ ਕਾਹਤੇ ਬੋਲਦੇ ਆ? ਇੰਨਾ ਮੈਨੂੰ ਪਤਾ ਨਜਾਇਜ਼ ਖਰਚਾ ਮੈਂ ਵੀ ਨਹੀਂ ਕਰਾਂਦੀ।
ਹਾਂ
ਐ ਥੋੜੀ ਨਾ, ਇੰਨਾ ਕੁ ਮੈਨੂੰ ਵੀ ਹੈ ਵੀ ਜਿੱਥੇ ਤੁਸੀਂ ਚੀਜ਼ ਨੂੰ ਨਾ ਕਰਤੀ ਮੈਂ ਰੁਕ ਜੂੰਗੀ।
ਹਾਂ ਹਾਂ।
Don't worry, ਇੰਨੇ ਟੈਨਸ਼ਨ ਨਾ ਲਓ।
ਅੱਛਾ, ਨਹੀਂ ਨਹੀਂ ਰੁਕਣਾ।
ਨਹੀਂ ਰੁਕਦੀ ਨਹੀਂ, ਨਾ ਮੈਨੂੰ ਜਿਹੜੀ ਚੀਜ਼ ਚਾਹੀਦੀ ਆ ਮੈਂ ਲੈਣੀ ਆ।
ਹਾਂ, ਠੀਕ ਆ।
ਹਾਂ, ਮੈਂ ਬਾਬਾ ਜੀ ਦੀ ਮੇਰੇ ਸਹੁਰੇ ਘਰ ਪਰ ਵੀ ਮਿਹਰ ਆ, ਉਹ ਕਿਹੜੇ ਉਹ ਮਾੜੇ ਧੀੜੇ ਆ।
ਹਾਂ ਹਾਂ,
ਹਾਂ, ਰੋਟੀ ਆਪਣੀ ਉਹ ਚੰਗੀ ਖਾਂਦੇ ਆ, ਬਸ ਫਿਰ ਚੰਗੀ ਉਹ ਖਾਣੀ ਆ ਬਸ।
ਬਿਲਕੁਲ।
ਹੁਣ ਚਲੋ ਚੱਲੀਏ ਜੀ ਫਿਰ।
ਠੀਕ ਹੈ ਜੀ। ਚਲੋ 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 ਫਿਰ ਚਲੋ, ਆਜੋ ਫਿਰ ਤੁਹਾਨੂੰ ਬਾਹਰ ਵਾਲੇ ਗੈਸਟਾਂ ਨਾਲ ਮਿਲਾਉਂਦੇ।
ਚਲੋ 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 ਚਲੋ, ਮਿਲਾਉਂਦੇ ਆ, ਚਲੋ।
ਲਓ ਜੀ, ਇਹ ਆ ਸਾਡਾ ਰਿਸ਼ਤੇਦਾਰ ਦਮਨ, ਮੱਖਣਗੜ੍ਹ ਪਿੰਡ ਆ ਇਹਦਾ, ਦਮਨਪ੍ਰੀਤ ਸਿੰਘ, ਜ਼ਿਲ੍ਹਾ ਹੁਸ਼ਿਆਰਪੁਰ, ਮੱਖਣਗੜ੍ਹ ਪਿੰਡ ਦਾ ਨਾਮ ਆ।
ਦਮਨਪ੍ਰੀਤ ਸਿੰਘ, ਜ਼ਿਲ੍ਹਾ ਹੁਸ਼ਿਆਰਪੁਰ। ਹਾਂ,
ਤੇ ਇਹਨਾਂ ਨੇ ਜਾਣਾ ਨਾਲ ਸਾਡੇ। ਇਹਨਾਂ ਦੀ ਵੀ ਨਵੀਂ ਨਵੀਂ ਮੈਰਿਜ ਹੋਈ ਆ ਹੁਣੇ, ਪਿਛਲੇ ਮਹੀਨੇ 5-6 ਤਰੀਕ ਦੀ ਸੀ, 6 ਦੀ, ਹਾਂ 6 ਨਵੰਬਰ ਨੂੰ, ਨਹੀਂ ਨਵੰਬਰ, ਹਾਂ 6 ਨਵੰਬਰ, ਠੀਕ ਆ ਠੀਕ ਆ,
6 ਤਰੀਕ ਨੂੰ, 6 ਨਵੰਬਰ। ਹਾਂਜੀ, 6 ਨਵੰਬਰ। ਮੈਨੂੰ ਤਾਂ ਯਾਦ ਹੈ।
6 ਨਵੰਬਰ, ਹਾਂ ਜੀ ਹਾਂ। ਤੇ ਉਧਰ ਭਾਬੀ ਜੀ ਬੈਠੇ ਆ।
ਬੁਲਾਓ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਇੱਧਰ ਮੇਰੀ ਦੀਦੀ ਬੈਠੇ ਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਅੱਜ ਦੀਦੀ ਨੇ ਕੱਢ ਲਿਆ ਟੌਰ, ਸਾਨੂੰ ਸਾਰਿਆਂ ਨੂੰ ਫਿੱਕੇ ਪਾਤਾ। ਮੈਂ ਕਿਆ ਕਰੇ ਹੁਣ, ਸਾਡੇ ਸਾਰਿਆਂ ਚੋਂ ਬੜੇ ਵੀ ਇਹ ਹੈ ਭਾਈ, ਬੜਿਆਂ ਨੂੰ ਸਜਣਾ ਧਜਣਾ ਵੀ ਚਾਹੀਦਾ।
ਸਹੀ ਗੱਲ ਹੈ।
ਖੁਸ਼ ਭਵਾਨੀ।
Thank you, thank you. ਬਸ ਤੁਸੀਂ ਆਪਣਾ ਆਸ਼ੀਰਵਾਦ ਦਿਓ, ਅਸੀਂ ਜਿਵੇਂ ਤੁਸੀਂ ਸਜਦੇ ਹੋ ਉਵੇਂ ਅਸੀਂ ਸਜੀਏ, ਬਸ ਹੋਰ ਕੁਝ ਨਹੀਂ ਚਾਹੀਦਾ।
ਆਈ ਸਜੀਏ।
ਹਾਂ, ਤੇ ਹੋ ਗਏ ਆ ਜੀ ਅਸੀਂ ਰੈਡੀ, ਹੁਣ ਜਾ ਰਹੇ ਹਾਂ ਰੋਪੜ ਨੂੰ। ਚਲੋ ਦੀਦੀ ਨਾਲ ਲੈ ਕੇ ਚੱਲੇ। ਦੀਦੀ ਕਹਿੰਦੇ ਮੈਨੂੰ ਪਤਾ ਵੀ ਮੈਂ ਤੁਹਾਨੂੰ ਕੱਲਿਆਂ ਨੂੰ ਨਹੀਂ ਭੇਜਣਾ, ਵੀ ਜੇ ਤੁਹਾਨੂੰ ਕੱਲਿਆਂ ਨੂੰ ਭੇਜ ਤਾਂ ਤੁਸੀਂ ਸ਼ਾਮ ਤੱਕ ਹੀ ਮੁੜਨਾ। ਇਸ ਕਰਕੇ ਅਸੀਂ ਇੱਕ ਬੜਾ ਬੰਦਾ ਲੈ ਕੇ ਚੱਲੇ ਆ, ਜਿਹੜੇ ਸਾਨੂੰ ਗਾਲਾਂ ਗੋਲਾਂ ਕੱਢੇ, ਚਲੋ ਹੁਣ ਚਲੋ ਹੁਣ ਚਲੋ, ਜਿਹੜਾ ਸਾਨੂੰ ਗਾਈਡ ਵੀ ਕਰੂਗਾ ਵੀ ਹੁਣ ਚਲੋ ਹੁਣ ਚਲੋ, ਤੁਹਾਡਾ ਤਾਂ ਆਹੀ ਕੰਮ ਰਹਿਣੇ।
ਜਿਹੜਾ ਸਾਨੂੰ ਗਾਈਡ ਕਰੂਗਾ।
ਸੋ ਇਸ ਕਰਕੇ ਹੁਣ ਆਪਾਂ ਤੁਹਾਨੂੰ ਰੋਪੜ ਜਾ ਕੇ ਮਿਲਦੇ ਹਾਂ। ਤੇ ਉਹ ਇਹ ਆਪਣਾ ਸਮਾਨ ਲੈਣ ਲੱਗ ਗਏ, ਅਸੀਂ ਕਿਹਾ ਚਲੋ ਅਸੀਂ ਆਪਣਾ ਦੇਖ ਲਈਏ। ਮੇਰੀ ਗੱਲ ਸੁਣ ਭੈਣੇ, ਗੋਡਿਆਂ ਤੱਕ ਕੋਈ ਚੀਜ਼ ਦਿਖਾ, ਲੌਂਗ ਕੁੜਤਾ,
ਜਿੱਦਾਂ ਮਤਲਬ ਲੌਂਗ ਕੁੜਤਾ, ਲੌਂਗ ਕੁੜਤਾ।
ਗੋਡੇ ਤੱਕ।
ਮਤਲਬ ਕੰਫਰਟੇਬਲ ਜੇ ਰਹੀਏ। ਟ੍ਰਿਪ ਤੇ ਜਾਣਾ ਹੁਣ ਤੈਨੂੰ ਪਤਾ ਹੀ ਆ ਫਿਰ।
ਇਹ ਤਾਂ ਪਹਿਲਾਂ ਦੀਆਂ ਪੌੜੀਆਂ ਬੜੀਆਂ ਸਾਨੂੰ ਚੜਾਤਾ ਇਹਨਾਂ ਨੇ ਸਾਹ।
ਹੋਰ ਕਿਆ ਸਾਹ। ਚਲੋ ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਨਹੀਂ ਵੈਸੇ ਉਹ ਦਿਖਾਈ ਜਾ, ਜੇ ਕੋਈ ਪਸੰਦ ਆ ਗਿਆ ਨਾ ਦੀਦੀ ਦੇਖ ਲਾਂਗੇ, ਉਹ ਕੋਈ ਇਸ਼ੂ ਨਹੀਂ ਹੈ।
ਹੂੰ ਹੂੰ
ਇੱਕ ਆ ਵਾਈਟ ਜੇ ਕਲਰ ਵਾਲਾ ਦਿਖਾਈ ਜਿਹੜਾ ਤੇਰੇ ਹੱਥ 'ਚ ਹੁਣ ਤਾਂ ਉਧਰ ਉਧਰ ਪਿਆ। ਹਾਂ,
ਲਿਆਓ, ਮੈਂ ਆਪ ਹੀ ਦੇਖ ਦੂੰਗੀ ਨਾ।
ਤੁਸੀਂ ਆਪੇ ਦੇਖ ਲਓ, ਕਰ ਅਸੀਂ ਆਪ ਚੈੱਕ ਕਰ ਸਕਦੇ ਹਾਂ।
ਜੀ ਮੈਮ।
ਹੈ ਤਾਂ ਇਹ ਵੀ ਸੋਹਣਾ ਤਾਂ, ਬਟ ਵਾਈਟ ਕਲਰ ਚ ਹੈ, ਇਹ ਛੋਟਾ ਹੋ ਗਿਆ। ਮੈਂ ਲੋਅਰ ਪਾਉਣੀ ਹੈ ਨਾਲ ਬਲੈਕ ਕਲਰ ਦੀ।
ਇਹਦਾ ਮਤਲਬ ਕਿਆ ਰੇਂਜ ਹੈ ਜੀ?
ਯਾਰ ਇਹ ਤੂੰ ਸਾਰੇ ਛੋਟੇ ਦੇ ਰਹੀ ਆ ਇਹ।
ਇਹਦੀ ਕਿਆ ਰੇਂਜ ਹੈ?
ਇਹ ਮੈਮ 1800 ਦੀ ਰੇਂਜ ਹੈ।
ਉਹ ਹੋਰ ਡਿਸਕਾਊਂਟ ਹੋ ਜਾਣਾ ਨਾ ਥੱਲੇ।
ਹਾਂ, ਡਿਸਕਾਊਂਟ ਹੋ ਜਾਏਗਾ।
ਤੂੰ ਦੇਖ ਹੁਣ ਮੇਰੀ ਗੱਲ ਸੁਣ, ਬਲੈਕ ਕਲਰ ਦੀ ਲੋਅਰ ਪਾਉਣੀ ਆ ਮੈਂ ਨਾਲ।
ਇਹਦਾ ਮਤਲਬ ਥੋੜਾ ਫਰੋਕ ਟਾਈਪ ਅਲੱਗ ਜਿਹਾ ਲੌਂਗ ਚ ਹੋਵੇ।
ਲੌਂਗ ਜੀਨਸ ਤਾਂ
ਹੁਣ ਮਨਾ ਨਾ ਕਰਦੀ, ਇੰਨੀਆਂ ਪੌੜੀਆਂ ਚੜਾ ਕੇ ਦੇਖ ਲਈ ਫਿਰ। ਹਾਂ, ਪਹਿਲਾਂ ਹੀ ਇੰਨੀਆਂ ਪੌੜੀਆਂ ਚੜਾਤੀਆਂ। ਚਾਹੇ ਥੋੜਾ ਜਿਹਾ ਮੋਟਾ ਹੋਵੇ, ਉਹ ਵੀ ਕੋਈ ਇਸ਼ੂ ਨਹੀਂ ਹੈਗਾ। ਠੀਕ ਆਹ ਤੇਰੇ ਹੱਥ 'ਚ ਕਿਆ ਹੈ? ਹਾਂ, ਆਹ ਯੈਲੋ ਕਲਰ ਦਾ, ਹਾਂ ਵੀ ਦਿਖਾ ਦੇ।
ਇਹ ਹੋਣਾ ਕੈਟਲੌਗ।
ਦਿਖਾ ਤਾਂ। ਇਹ ਤੈਨੂੰ ਲੱਗਦਾ ਇਹ ਮੇਰੇ ਵਿੱਚ ਆਊਗਾ? ਇਹ ਤੈਨੂੰ ਲੱਗਦਾ ਮੇਰੇ ਆ ਜਾਊਗਾ? ਇਹ ਤਾਂ ਦੀਦੀ ਹੈ ਦੀ, ਇਹ ਤਾਂ ਇੱਥੇ ਹੀ ਖੜ ਗਿਆ। ਦਿਖਾ ਭੈਣੇ ਫਾਸਟ। ਉਹ ਦੇਖਿਓ ਪਿੰਕ ਕਲਰ ਦਾ ਕਿਆ ਪਿਆ। ਇਹ ਤਾਂ ਉਹੀ ਆ।
ਇਹ ਮਤਲਬ ਪਤਾ ਨਹੀਂ ਬਾਅਦ ਚ ਮੈਂ ਦੱਸੂਗੀ ਤੈਨੂੰ।
ਅੱਛਾ, ਕਰੋ ਚੱਕ ਮੜੇ। ਕਿਆ ਕਰਨ ਭੈਣ ਵਿਚਾਰੀ।
ਬਲਾਊਜ਼ ਟੌਪ।
ਇੱਕ ਅਸੀਂ ਕੈਮਰਾ ਫੜ ਕੇ ਲਾਈ ਵੀ ਹੈ ਜੀ, ਉਹਨੂੰ ਨਵਾਂ ਕੰਮ ਪਾਤਾ। ਇੱਕ ਆਹ ਏ। ਤੂੰ ਮੇਰਾ ਸਾਈਜ਼ ਦੇਖ, ਮੇਰਾ ਡਬਲ ਐਕਸਲ, ਡਬਲ ਐਕਸਲ ਆ।
ਆਹ ਦੇਖ ਭੈਣੇ, ਇਹਨਾਂ ਦੀ ਸ਼ਾਪ ਖੋਲ ਕੇ ਮੈਂ ਆਪ ਹੀ ਸਮਾਨ ਲੱਭ ਲਿਆ
ਹਾਂ, ਹੋਰ ਕੀ, ਸਹੀ ਆ।
ਕੁਛ ਐਦਾਂ ਦਾ।
ਕੁਛ ਐਦਾਂ ਦਾ ਦੇਖ।
ਮੈਮ, ਇਹ ਤਾਂ ਸਿਰਫ ਡਰੈਸਿੰਗ ਹੈ।
ਡਰੈਸ ਆ, ਇਹ ਤਾਂ ਡਰੈਸ ਹੋ ਗਈ ਨਾ ਦੀਦੀ, ਨਾਲੇ ਇਹ ਮੇਰੇ ਆਉਣੀ ਵੀ ਨਹੀਂ ਹੈ।
ਟੌਪ ਤਾਂ ਮੈਮ ਇੰਨੇ ਇੰਨੇ ਉੱਚੇ ਹੁੰਦੇ
ਨਹੀਂ, ਇਹ ਤਾਂ ਹੋ ਜਾਣੀ ਆ, ਦੇਖ ਕਿੰਨੀ ਬੜੀ ਹੋ ਜਾਂਦੀ ਇਹ ਤਾਂ।
ਹੋ ਜਾਂਦੇ ਮੈਮ।
ਮੇਰੀ ਗੱਲ ਸੁਣ, ਇੱਥੇ ਤੱਕ ਵੀ ਹੋਵੇ ਤਾਂ ਵੀ ਕੋਈ ਚੱਕਰ ਨਹੀਂ ਹਨਾ।
ਫਿਰ ਮੈਮ ਤੁਹਾਨੂੰ ਡਰੈਸਸ ਹੀ ਮਿਲਣਗੀਆਂ, ਟੌਪ।
ਮੇਰੀ ਗੱਲ ਸੁਣ ਭੈਣ, ਥੋੜੇ ਜਿਹੇ ਗੋਡੇ ਦੇਖ।
ਪ੍ਰਿਯੰਕਾ ਇੱਧਰ ਹੈ।
ਮੇਰੀ ਗੱਲ ਸੁਣ, ਇੱਕ ਮਿੰਟ ਬੰਦ ਕਰ। ਦੇਖ ਆ ਮੇਰੇ ਕਿੱਥੇ ਆਜੂ।
ਤੈਨੂੰ ਆ ਤੈਨੂੰ ਜਮਾ ਹੀ ਇਹ ਇਹਨੂੰ ਆ ਸਕਦੀ ਆ,
ਆਏ ਹਾਏ, ਕੋਈ ਇਹ ਵੀ ਇਨਸਾਨ ਆ ਜਿਹੜਾ ਇੰਨਾ ਪਤਲਾ ਪਾਊ? ਕੋਈ ਇਹ ਇਨਸਾਨ ਹੈਗਾ ਜਿਹੜਾ ਇਹਨੂੰ ਇੰਨਾ ਪਤਲਾ ਪਾਊਗਾ?
ਇਹ ਆ ਸਕਦੀ ਮੈਡਮ ਤੈਨੂੰ, ਇਹ ਲੂਜ਼ ਹੋਣ ਵਾਲੀ ਹੈ।
ਹਾਂ, ਉਹ ਨਾ ਦੀਦੀ, ਕਿਆ ਫਾਇਦਾ ਪਾਉਣ ਦਾ ਇਹ ਜਿਹਾ, ਠੰਡ 'ਚ ਮਰ ਜੂ ਮੈਂ ਤਾਂ। ਮੈਨੂੰ ਤਾਂ ਪਹਿਲਾਂ ਹੀ ਠੰਡ ਲੱਗਦੀ ਆ। ਹਾਂ ਭਾਈ, ਕਿੱਥੇ ਆ
ਇੱਧਰ ਹੈ ਸਾਈਡ ਤੇ।
ਤੂੰ? ਆ ਜਾ ਨਾਲ ਲੈ ਕੇ ਦਿਖਾ ਦੇ ਚੱਕ ਕੇ।
ਆ।
ਜਾ ਕੇ ਦੇਖਦੇ ਆ ਵੀ ਸਾਨੂੰ ਮਿਲ ਜੂਵੇ ਕੁਛ। ਭਾਜੀ ਦਿਖਾਇਓ।
ਕਾਟਨ ਦੇ
ਨਾਰਮਲ, ਜਮਾਂ ਹੀ ਨਾਰਮਲ ਟ੍ਰਿਪ ਤੇ ਜਾਣਾ। ਆ ਵੀ ਠੀਕ ਆ ਹਨਾ? ਹਾਂ, ਠੀਕ ਆ।
ਪੈਂਟ ਪਲਾਜ਼ੋ ਆਏਗੀ ਮੈਮ।
ਓਕੇ, ਇਹ ਮੇਰਾ ਸਾਈਜ਼ ਆ। ਮੇਰਾ ਸਾਈਜ਼ ਕਿੰਨਾ ਦੀਦੀ?
हमारा साइज
ਮੇਰਾ ਸਾਈਜ਼ ਆ ਜਾਊ?
ਪੈਂਟ
जी आ जाएगी।
ਓਕੇ, ਆ ਵੀ ਸੋਹਣਾ ਹੈ।
ਪੈਂਟ ਪਲਾਜ਼ੋ ਨਾਲ ਔਖਾ ਨਹੀਂ ਹੋਊਗਾ ਤੈਨੂੰ?
ਹੁਣ ਤਾਂ ਮੈਂ ਲੋਰੇ ਪਾਉਣੀ ਆ। ਹਾਂ, ਪਤਲਾ ਇਹ ਸਟ੍ਰੈਚੇਬਲ ਹੋਣਾ ਚਾਹੀਦਾ। ਆ ਵੀ ਸੋਹਣਾ ਹੈ।
ਇਹਦਾ ਪਲਾਜ਼ੋ ਦਿਖਾ ਤਾ।
ਇਹਦਾ ਪਲਾਜ਼ੋ ਦਿਖਾਇਓ। ਆਹ ਠੀਕ ਆਹ ਠੀਕ ਆ ਹਨਾ। ਭਾਜੀ ਇਹਨੂੰ ਆਪਸ਼ਨ ਤੇ ਕੱਢ ਲਓ, ਲਿਓ। ਹੋਰ ਦਿਖਾ ਦਿਓ ਕੁਛ।
कुछ आएगा प्रिंट।
ਹੁਣ ਕੁਛ ਐਦਾਂ ਦਾ ਫਰਾਕ ਸੂਟ ਜਾਂ ਮਿਲ ਜਵੇ ਜੇ ਜਿੱਦਾਂ ਮੈਂ ਪਾਇਆ ਵਾ, ਹੁਣ ਉਹ ਦਿਖਾ ਦਿਓ ਬਸ।
जी, फ्रॉक सूट भी मिल जाएगा।
ਆਪਾਂ ਉਹ ਸਿਲੈਕਟ ਕਰ ਲਏ, ਬਸ ਉਹ ਲੈ ਲੈਂਦੇ ਆ ਹਨਾ, ਕਿਉਂ ਜ਼ਿਆਦਾ ਟਾਈਮ ਵੇਸਟ ਜਿਹਾ ਕਰਨਾ। ਵਾਈਟ ਹਾਂ,
इस पे ऑर्गेन्जा का वर्क आएगा दीदी।
ਪਿੱਛੇ ਆ ਨਾ ਲਗਾਓ ਭਾਜੀ, ਆ ਤਣੀਆਂ ਨਾ ਹੋਵੇ।
ਇਹਦੇ ਨਾਲ ਫਿਟਿੰਗ ਹੋ ਜਾਂਦੀ ਜਸਟਿਨ ਤੋਂ ਬਾਅਦ।
फिटिंग में आती है दीदी।
ਢਿੱਡ ਦਿਖਦਾ। ਆਹ ਦੇਖੋ ਭਾਜੀ, ਆਹ ਦੇਖੋ।
तो ये हटा देना आप।
ਹਾਂ, ਉਹ ਮੈਂ ਮੰਨ ਗਈ, ਆਹ ਮੇਰਾ ਬਿਲਕੁਲ ਫਿੱਟ ਹੈ। ਐਦਾਂ ਦਾ ਇਹਨੂੰ ਕੱਢ ਲਓ ਆਪਸ਼ਨ 'ਚ। ਮੈਂ ਸਮਝ ਗਈ ਤੁਹਾਡੀ ਗੱਲ, ਪਹਿਲਾਂ ਆਹ ਦੇਖਿਓ ਇੱਕ ਮਿੰਟ।
हाँ
ਜਾਂ ਫਿਰ
ਬੋਲੋ ਤੁਸੀਂ, ਜਿੱਦਾਂ ਤੁਸੀਂ ਕਹਿਤਾ ਆਪਾਂ ਉਦਾਂ ਕਰ ਲੈਣਾ।
ਉਹ ਕੁੜਤੀ ਵਾਲੇ ਪੈਣਾ ਤਾਂ ਆਪਾਂ
ਕੁੜਤੀ ਵਾਲਾ ਲੈ ਲਿਆ ਆਪਾਂ ਨੇ। ਆਹ ਤਾਂ ਬਹੁਤ ਛੋਟਾ ਹੋ ਗਿਆ।
हाँ, देखो दीदी,
ਆ ਡਲ ਕਲਰ ਇਹਨੇ ਕਿੱਥੇ ਪਾਉਣ ਦੇਣੇ ਮਹਾਰਾਜ ਮੈਨੂੰ। ਫਿੱਕਾ ਇਹ।
इसमें कुर्ती भी मिल जाएगी आपको।
ਨਹੀਂ, ਹਾਂ, ਇਹ ਫਿੱਕਾ ਇਹ।
कुर्ती में इसमें कलर आएंगे आपको, एक ये आएगा, एक ये आएगा।
ਦਿਖਾਇਓ ਮੜੀ, ਇੱਥੇ ਕੱਢ ਕੇ ਰੱਖ ਦਿਓ, ਖੋਲਿਓ ਨਾ। ਇੱਕ ਆ ਪਿੰਕ।
ये कुर्ती आएगी दीदी,
ਹੋਰ ਕੁਛ?
ਯੈਲੋ ਜਿਹਾ ਕਿਆ ਹੈ?
थोड़ा पार्टी वेयर आएगा।
ਇਹ ਰਹਿਣ ਦਿਓ ਭਾਜੀ ਫਿਰ ਤੁਸੀਂ, ਮੈਂ ਕਾਟਨ ਕੁਟਨ ਚ ਦੇਖਣਾ ਚਾਹੁੰਦੀ ਹਾਂ।
आ जाए।
ਹਮ।
ਨਹੀਂ, ਇਹ ਰਹਿਣ ਦਿਓ ਭਾਜੀ।
कॉटन में कुर्ता जाएगा, खाली अकेला कुर्ता।
ਫਿਰ ਥੱਲੋਂ ਖਾਲੀ ਕੁੜਤਾ ਮੰਗਿਆ ਤਾਂ ਹੈ ਤਾਂ ਤੁਹਾਤੇ। ਦੀਦੀ ਠੀਕ ਹੈ, ਆਹ ਦੇਖੋ ਦੀ, ਆਹ ਠੀਕ ਹੈ ਹਨਾ।
दो कलर आएंगे दीदी इसमें। हाँ देखो दीदी,
ਉਹ ਤਾਂ ਫਿਰ ਰਹਿਣ ਦਿਓ ਤੁਸੀਂ। ਇਹਨਾਂ ਦੋਹਾਂ ਚੋਂ ਕਿਹੜਾ ਕਲਰ ਲਵਾਂ ਹੁਣ ਮੈਂ? ਆਹ ਲੈ ਲੈਂਦੀ ਹਾਂ ਕਿ ਆਹ ਲੈ? ਤੁਸੀਂ ਦੱਸੋ ਬਸ, ਤੁਸੀਂ ਜਿਹੜਾ ਕਹਿਤਾ ਬਸ।
ਆ ਲੈ, ਆ ਲੈ।
ਫਿਰ ਇਹ ਕੱਢ ਲਓ, ਉਧਰ ਸਾਈਡ ਪਰ ਕੱਢ ਲਓ। ਆਹ ਲਓ। ਹੁਣ ਉਹ ਰਹਿ ਗਏ, ਫਰੋਕ ਸੂਟ ਪਸੰਦ ਕਰਾ ਦਿਓ ਕੋਈ।
ਫਿਰ ਉਹ ਨੀ ਕੁੜਤੇ ਵਾਲਾ ਵਧੀਆ।
ਫਿਰ ਇੱਕ ਮਿੰਟ ਦੀਦੀ, ਫਰੋਕ ਸੂਟ ਵੀ ਦੇਖ ਲੈਂਦੇ ਹਾਂ, ਜੇ ਉਹ ਨਹੀਂ ਗੱਲ ਬਣੀ ਫਿਰ ਆਪਾਂ ਉਹ ਲੈ ਲੈਂਦੇ ਹਾਂ।
फिर पार्टी वेयर आएंगे दीदी सब।
ਅੱਛਾ, ਨਾਰਮਲ ਹੈ ਨਹੀਂ ਹੁਣ?
जी, नॉर्मल नहीं आएंगे।
ਜਿਹੜੀ ਆਹ ਕਿਆ ਚੀਜ਼ ਪਈ ਆ ਕਟਰਾਈ ਵਾਲੀ, ਦੇਖਿਓ ਆਹ। ਹਾਂ, ਇਹ ਕਿਆ ਚੀਜ਼ ਆ ਇਹ?
ये टी शर्ट है दीदी।
T shirt?
जी,
ਅੱਛਾ, ਉਹ ਨਹੀਂ ਲੈਣੀ ਹੈਗੀ। ਕੁਛ ਹੋਰ ਅਲੱਗ ਜੀ ਚੀਜ਼ ਨਹੀਂ ਹੈਗੀ ਭਾਜੀ?
ਫਿਰ ਆਹੀ ਡਿਫਰੈਂਟ
टॉप आएंगे, फिर
ਮਤਲਬ ਇਹ ਟੋਪ ਵੀ ਨਹੀਂ ਲੈਣਾ ਹੈਗਾ।
टॉप आएंगे या फिर कोट सेट आएंगे।
ਕੋਟ ਸੈੱਟ ਦਿਖਾਇਓ।
इसमें तीन कलर होंगे।
ਨਹੀਂ ਦੀਦੀ, ਇਹ ਤਾਂ ਵੈਸੇ ਵੀ ਪਾ ਸਕਦੇ, ਪਤਾ ਕਿਆ ਇਹ ਇੱਥੇ ਤੱਕ ਆ।
ਉਹ ਦੇਖ ਲਾ ਹਜੇ।
ਇਹ ਤਾਂ ਵੈਸੇ ਵੀ ਠੀਕ ਆ।
ਇਹ ਚ ਕਲਰ ਦਿਖਾਇਓ ਹੋਰ।
ਕਲਰ ਦਿਖਾਇਓ ਇਹਦੇ ਫਿਰ।
ਆਹ ਸੋਹਣਾ।
ਆਹ ਸੋਹਣਾ, ਬਸ ਫਿਰ ਇਹ ਲੈ ਲੈਂਦੇ ਆ। ਮਫਲਰ ਹੈਗਾ?
नहीं जी,
ਚੱਲ ਕੋਈ ਨੀ।
ਆ ਇਹਨਾਂ ਦੀ ਕਿਆ ਹੈ?
टॉप आएंगे विंटर में, सब सेल में आएंगे 300 रुपये।
ਅੱਛਾ, ਇਹ ਕੋਟੀਆਂ ਇਹ ਤਾਂ
हाँ जी, और कोट ब्लेजर मिल जाएंगे हमारे पास 500, 550, 700।
ਕੀ ਦੇਖ ਲਓ ਮਾੜਾ ਜਿਹਾ ਕੁਛ ਜੇ ਇਹਨਾਂ 'ਚ ਠੀਕ ਲੱਗਦਾ ਤੁਹਾਨੂੰ।
ਹੂੰ, ਇਹ ਵੀ ਠੀਕ ਹੈ।
ਜੇ ਤੁਹਾਨੂੰ ਇਹ ਕਹਿਤਾ ਮੈਂ ਸਾਰਾ ਕੁਝ, ਤੁਸੀਂ ਆਪ ਸਿਲੈਕਟ ਕਰੋ ਪਲੀਜ਼। ਭਾਜੀ, ਇਹ ਕਿਆ ਚੀਜ਼ ਹੈ?
ये शिफॉन टॉप है दीदी, ये गर्मी के आएंगे, लेकिन अभी पैक करके रखे हैं तो गर्मी में निकलेंगे।
ਆਹ ਓਕੇ,
ਇਹ ਨਹੀਂ ਠੀਕ ਹੈਗਾ ਜਸਮੀਨ।
ਬਸ ਫਿਰ ਇਹ ਦੇਖ ਲਓ, ਆਹ ਚੀਜ਼ਾਂ ਆਪਾਂ ਨੂੰ ਪੂਰੀਆਂ ਹੋ ਗਈਆਂ।
ਹਾਂ ਆ, ਇਹਨਾਂ ਦਾ ਕਿਆ ਰੇਂਜ ਆ?
ये 650 में है।
ਆ
एक केला कुर्ता लोगे 450 में।
ਓਕੇ,
ਜਿਹੜਾ ਉਹ ਕੱਢਿਆ ਪਰੇ ਦੂਜਾ।
कौन से वाला दीदी?
ਹਾਂ,
ਨਹੀਂ, ਉਹ ਆਪਸ਼ਨ ਚ ਕੱਢਿਆ।
ਆਹ ਆਪਸ਼ਨ ਚ ਕਰ ਲਿਆ ਵਾ।
वो वाला, ये वाला आएगा 1850,
ਓਕੇ,
ਇਹਦਾ ਕਿੰਨਾ ਰੇਂਜ ਲਾਇਆ ਤੁਸੀਂ?
ये 450 में।
ਇਹਦਾ ਠੀਕ ਠੀਕ ਲਾ ਲਓ।
दीदी बैग बिल्कुल कट है मेरे पूरे रोपड़ में।
Thank you so much ਭਾਜੀ, ਤੁਸੀਂ ਬਹੁਤ ਵਧੀਆ ਡੀਲ ਕੀਤਾ ਬੜੇ ਪਿਆਰ ਦੇ ਨਾਲ, ਹਨਾ।
ओके दीदी,
ਅਸੀਂ ਜਿੰਨੇ, ਮੈਂ ਤੁਹਾਨੂੰ ਰੀਸ ਸੱਚੀ ਗੱਲ ਦੱਸਾਂ, ਜਿੰਨੇ ਅਸੀਂ ਕਿਹਾ ਭਾਜੀ ਨੇ ਉਨੇ ਹੀ ਲਾਏ, ਕੋਈ ਵੱਧ ਨਹੀਂ ਲਾਇਆ, ਕੋਈ ਘੱਟ ਨਹੀਂ ਲਾਇਆ।
कोई बात,
ਭਾਜੀ ਕਹਿੰਦੇ ਫੇਰ ਦੁਬਾਰਾ ਤੇ ਜ਼ਰੂਰ ਆਇਓ।
दोबारा बुलाना है दीदी।
ਕੋਈ ਨਹੀਂ, ਹਾਂ ਜ਼ਰੂਰ। ਪਹਿਲਾਂ ਹੁਣ ਇੱਕ ਵਾਰੀ ਸਾਡੇ ਦਰਸ਼ਕਾਂ ਨੂੰ ਤੁਸੀਂ ਆਪਣੀ ਨਾ ਲੋਕੇਸ਼ਨ ਦੱਸ ਦਿਓ।
My shop के बिल्कुल सामने है मेरी दुकान और मायरा फैशन के नाम से है जी।
ਮਾਇਰਾ ਫੈਸ਼ਨ ਕੇ ਨਾਮ।
पहले ड्यूक कंपनी थी यहाँ पे।
ਠੀਕ ਆ, ਉਹ ਉੱਥੇ ਹੈਗੀ ਜੀ ਦੁਕਾਨ ਇਹ ਸਪੈਸ਼ਲ, ਬਹੁਤ ਹੀ ਵਧੀਆ ਰੇਟ। ਮੈਂ ਤੁਹਾਨੂੰ ਦੱਸਾਂ, ਮੈਂ ਰੂਹ ਖੁਸ਼ ਹੋ ਗਈ ਮੇਰੀ ਇੱਥੇ ਆ ਕੇ। ਫੇਰ ਆਵਾਂਗੇ ਜੀ ਇੱਥੇ ਜ਼ਰੂਰ, ਬਲੌਗ ਤੁਹਾਡੇ ਨਾਲ ਕਰਾਂਗੇ ਜੀ ਸ਼ੇਅਰ। ਠੀਕ ਆ ਜੀ, ਫਿਰ ਕਿਆ ਗੱਲ ਹੋ ਗਈ, ਅਸੀਂ ਤਾਂ ਆਪਣੀ ਸ਼ਾਪਿੰਗ ਕਰਕੇ ਆ ਗਏ, ਫੇਰ ਮਾੜੇ ਫੇਰ ਅਸੀਂ ਹੋ ਜਾਂਦੇ ਆ ਵੀ ਅਸੀਂ ਬਹੁਤ ਟਾਈਮ ਲਾਉਂਦੇ ਆ।
300 ਹੋ ਗਿਆ।
ਇੱਧਰ ਇਹਨਾਂ ਨੂੰ ਅੱਧਾ ਘੰਟਾ ਹੋ ਗਿਆ ਦੁਕਾਨ ਦੇ ਵਿੱਚ ਵਾੜਿਆ ਹੋਇਆ ਨੇ, ਇਹਨਾਂ ਨੇ ਹਲੇ ਤੱਕ ਆਪਣਾ ਸਮਾਨ ਨਹੀਂ ਲਿੱਤਾ। ਮੈਂ ਤੇ ਇੱਧਰ ਦੀਦੀ ਸਮਾਨ ਲੈ ਕੇ ਆਪਣਾ ਗੱਡੀ 'ਚ ਰੱਖ ਕੇ ਫ੍ਰੀ ਵੀ ਹੋ ਗਈਆਂ।
ਬਸ 10 ਮਿੰਟ ਹਜੇ, ਦੋ ਤਾਂ ਜੈਕਟਾਂ ਖਲਾਈਆਂ ਹੁਣ।
ਸੋ ਹੁਣ ਅੱਲੇ,
ਭਾਜੀ ਕੰਫਿਊਜ਼ ਹੋ ਗਏ ਨਾ ਅਸਲ 'ਚ ਕਿ ਕਿਆ ਲਵਾਂ ਕਿਆ ਛੱਡਾਂ।
ਨਹੀਂ ਇਹ ਕਰ ਲੈ,
ਅੱਛਾ, ਮੈਂ ਕਿਤੇ ਮੇਰੀ ਸਲਾਹ ਕਰਕੇ ਖੜੇ ਤੇ ਵੀ ਹਾਂ ਵੀ ਜੈਸਮੀਨ ਸਾਨੂੰ।
ਨਾ ਸਲਾਹ ਤੁਹਾਡੀ ਹੀ ਲੈਣੀ ਸੀਗੀ ਭਾਜੀ ਨੇ, ਪਰ ਭਾਈ ਸਿਲੈਕਟ ਕਰ ਰਹੇ ਸੀ ਨਾ ਚੀਜ਼।
ਅੱਛਾ, ਆ ਦੇਖ ਲਓ ਬੋਡੀਗਾਰਡ, ਆ ਦੇਖੋ ਸਹਾਰੇ ਸਹਾਰੇ
ਹਜੇ ਦੋ।
ਸਹਾਰੇ ਆ ਭਰਾ ਇਹਨਾਂ।
ਸਹਾਰੇ।
Welcome.
ਉਧਰ ਜਿਹੜੇ ਸਾਡੇ ਭਾਜੀ ਆ ਨਾ ਮੇਨ, ਠੀਕ ਆ, ਨਹੀਂ ਮੇਨ ਦੋਨੇ ਆ, ਮੇਨ ਦੋਨੇ ਆ, ਲੇਕਿਨ ਜਦੋਂ ਆਪਾਂ ਐਂਟਰੀ ਕਰਦੇ ਆ ਤਾਂ ਉਹ ਭਾਜੀ ਸਾਨੂੰ welcome ਕਰਦੇ ਆ, ਅੱਗੇ ਮਿੱਠੀ ਜਿਹੀ ਸਮਾਈਲ ਦੇ ਕੇ ਸਾਨੂੰ ਅਟੈਂਡ ਕਰਦੇ ਆ, ਠੀਕ ਆ।
ਮੇਨ ਦੋਹੇ ਆ।
ਉਹਨਾਂ ਨੇ ਪਹਿਲਾਂ ਕੋਈ ਹੋਰ ਕੱਪੜੇ ਪਾਏ ਹੋਏ ਸੀਗੇ, ਕਹਿੰਦੇ ਮੈਨੂੰ ਹੁਣ ਮਾੜਾ ਜਿਹਾ ਤਿਆਰ ਸ਼ਿਆਰ ਹੋਣ ਦਿਓ ਵੀ ਵੀਡੀਓ ਸੋਹਣੀ ਚੱਲ ਰਹੀ ਆ, ਇਸ ਕਰਕੇ ਜੈਕਟ ਪਰਸੋਂ ਵਾਲੀ ਪਾ ਲਈ
ਜੈਕਟ ਪਰਸੋਂ ਵਾਲੀ ਪਾਇਆ ਸੀ ਨਾ ਤਾਂ ਕਰਕੇ।
ਹਾਂਜੀ ਭਾਜੀ ਕੋਲ ਆਇਆ ਵੀਰੇ।
ਸੀਗੀ। ਸੋ ਇਸ ਕਰਕੇ ਸੋ ਹੁਣ ਜਿਵੇਂ ਕਿ ਤੁਹਾਨੂੰ ਸਭ ਨੂੰ ਪਤਾ ਵੀ ਆਪਾਂ ਟ੍ਰਿਪ ਤੇ ਜਾਣਾ ਨਾ, ਉਹਦੀ ਸ਼ਾਪਿੰਗ ਕਰ ਰਹੇ ਹਾਂ ਫਟਾਫਟ, ਕਿਉਂਕਿ ਹੁਣ ਟਾਈਮ ਸਾਡੇ ਕੋਲ ਬਹੁਤ ਜ਼ਿਆਦਾ ਥੋੜਾ ਰਹਿ ਗਿਆ।
ਅੱਛਾ ਜੀ,
ਸੋ ਹੁਣ ਜੇ ਤੁਸੀਂ
ਦੇ ਭਾਈ ਜੈਕਟਾਂ ਦਿਖਾ।
ਕਿਆ ਕਰਨਾ ਜੀ ਉਹਦਾ?
ਦਿਖਾਓ ਫਿਰ ਫਟਾਫਟ ਕੀ ਕੀ ਤੁਸੀਂ
हाँ लो भाजी,
ਦਿਖਾ ਯਾਰ,
ਸਿਲੈਕਟ ਕੀਤਾ ਹੈ।
क्वालिटी चेक करो भाई जैकेट ਦੀ।
ਜੈਕਟਾਂ
ਆ ਲਓ, ਆ ਲਓ ਭਾਈ,
ਅੱਛਾ ਜੀ,
ਲੈਣੀਆਂ ਇੱਕ ਦੋ।
ਆਹ ਜੈਕਟ ਪਾ ਕੇ ਦੇਖੋ ਭਾਈ ਪਹਿਲਾਂ।
ਉਹਦਾ ਫਿਰ ਸਰਟੀਫਿਕੇਟ ਕਢਾਉਣਾ ਪੈਣਾ ਜੀ।
ਆ ਲਓ,
ਸਰਟੀਫਿਕੇਟ ਕਢਾ ਕੇ ਦੇ ਦਿੰਦਾ ਤਾਂ ਮਿੰਟਾਂ ਦਾ ਕੰਮ ਕਢਾ ਦਿੰਦਾ। ਕੋਈ ਨਹੀਂ ਉੱਥੇ।
ਹੋਰ ਵੀ ਕੱਢ ਦੇ।
ਜੇ ਤੁਸੀਂ ਇਹੋ ਜਿਹਾ ਕਲਰ ਲੈ ਲਓ, ਕਿਉਂਕਿ ਇਹੋ ਜਿਹੇ ਕਲਰ ਦਾ ਮੇਰੇ ਕੋਲ ਕੋਟ ਪਿਆ, ਇਹੋ ਜਿਹੇ ਕਲਰ ਦੀਆਂ ਅੱਧੀਆਂ ਬਾਹਾਂ ਦੀ ਮਿਲ ਜੂ ਇਹਨਾਂ ਨੂੰ।
ਕੋਈ ਨਹੀਂ, ਕੋਈ ਨਹੀਂ,
ਨਹੀਂ, ਇਹ ਫੁੱਲ ਚ ਹੈ ਜੀ, ਇਹ ਸਾਰੀ ਫੁੱਲ ਚ ਆਊਗੀ।
ਆ ਗਏ ਜਾ ਕੇ ਭਾਜੀ ਕੋਲ।
ਹਾਫ ਚ ਆਰਟੀਕਲ ਅਲੱਗ ਆਉਂਦੇ ਨਾ, ਹਾਫ ਚ ਆਹ ਚੀਜ਼ ਆ ਜਾਣੀ ਫਿਰ। ਆਹ ਦੇਖੋ, ਇਹ ਚ ਬਲੈਕ ਕਲਰ ਵੀ ਪਿਆ, ਵੈਸੇ ਗ੍ਰੀਨ ਠੀਕ ਹੈ।
ਦੇਖੋ ਤੁਹਾਨੂੰ ਸੋਹਣੀ ਲੱਗਣੀ ਚਾਹੀਦੀ ਆ।
ਵੈਸੇ ਵੀ ਆ ਯਾਰ ਇਦਾਂ ਦਾ ਸੋਹਣੀ ਲੱਗਦੀ ਆ।
ਨਾਲੇ ਫਿਟਿੰਗ ਵੀ ਐਨ ਓਕੇ ਹੈ ਭਾਜੀ ਵੀ।
ਪਿੱਛੇ ਤੇ ਉਹ ਵੀ ਖੁੱਲ ਜੂਗੀ ਹਨਾ,
ਇਹਦਾ ਖੁੱਲ ਜਾਣੀ।
ਹਾਂ, ਰਿਮੂਵ ਹੋ ਜਾਂਦੀ ਜੀ ਕੈਪ ਤਾਂ।
ਇਹ ਖੁੱਲ ਜੂਗੀ ਕਿਉਂਕਿ ਇਹ ਪੱਗ ਕਰਕੇ ਥੋੜੀ ਜਿਹੀ ਇਸ਼ੂ ਆਉਂਦਾ ਨਾ ਫਿਰ।
ਹਾਂਜੀ ਹਾਂਜੀ ਹਾਂਜੀ।
ਠੀਕ ਆ। ਤੇ ਜਿਹੜੀ ਭਾਜੀ ਤੁਸੀਂ ਸਾਡੇ ਨਾਲ ਧੋਖਾ ਕਰਿਆ ਤਾਂ ਨਾ ਸ਼ਰਟ ਦਾ,
ਉਹ ਯਾਰ ਹਾਂ, ਉਹ ਕਰਾਤੀ ਤੂੰ ਉਹਦਾ ਬਟਨ
ਉਹ ਤਾਂ ਭਾਜੀ ਮੈਂ ਤੁਹਾਨੂੰ ਫੋਨ ਵੀ ਕਰਤਾ ਸੀਗਾ ਕਿ ਉਹ ਸ਼ਰਟ ਪਤਾ ਐਕਚੁਅਲੀ ਕਿਆ, ਉਹ ਦਿੱਤੀ ਵੀ ਆ ਜਾਣੀ, ਹੁਣੀ ਲੈ ਕੇ ਆ ਗਿਆ ਤੁਹਾਨੂੰ ਦੇ ਦਿੰਦਾ।
ਤੁਸੀਂ ਬਹੁਤ ਬੜਾ ਧੋਖਾ ਕਰਿਆ ਸਾਡੇ ਨਾਲ।
ਉਹਦਾ ਲੈ ਕੇ ਜਾਣਾ ਭਰਾ, ਲੈ ਕੇ ਜਾਣੀ ਯਾਰ।
ਨਹੀਂ ਨਹੀਂ, ਧੋਖਾ ਤਾਂ ਕੋਈ ਨਹੀਂ, ਮੈਂ ਫੋਨ ਵੀ ਕੀਤਾ ਬਕਾਇਦਾ।
ਸੋ ਧੋਖਾ ਕੁਛ ਏਦਾਂ ਕੀਤਾ, ਅਸੀਂ ਇਹਨਾਂ ਤੋਂ ਸ਼ਰਟ ਲਿੱਤੀ ਸੀਗੀ, ਉਹਨਾਂ ਦਾ ਇੱਕ ਜਿਹੜਾ ਬਟਨ ਸੀ ਨਾ ਥੋੜਾ ਜਿਹਾ ਇਸ਼ੂ ਕਰ ਰਿਹਾ ਸੀਗਾ, ਤੇ ਫਿਰ ਅਸੀਂ ਚਲੋ ਬਾਹਰ ਚਲੇ ਗਏ। ਭਾਜੀ ਨੂੰ ਪਤਾ ਨਹੀਂ ਕਿੱਦਾਂ ਕੁਛ ਦਿਮਾਗ 'ਚ ਚੱਲੀ ਹੋਣੀ ਗੱਲ, ਕਹਿੰਦੇ ਵੀ ਇਹ ਬਟਨ ਤਾਂ ਸਹੀ ਹੈ, ਲੇਕਿਨ ਉਹ ਸਾਈਜ਼ ਹੋਰ ਸੀਗਾ, ਇਸ ਕਰਕੇ ਅਸੀਂ ਕਹਿ ਰਹੇ ਹਾਂ ਭਾਜੀ ਤੁਸੀਂ ਸਾਡੇ ਨਾਲ ਧੋਖਾ ਕੀਤਾ ਸੀਗਾ।
ਨਹੀਂ ਉਹ ਕਰਾਤਾ ਤਾਂ ਬਟਨ
ਚਲੋ ਉਹ ਤਾਂ ਮੈਂ ਫੋਨ ਵੀ ਕਰਤਾ ਸੀਗਾ ਭਾਜੀ ਨੂੰ।
ਹਾਂਜੀ, ਨਹੀਂ ਨਹੀਂ, ਹਾਂ ਤੁਸੀਂ ਏਦਾਂ
ਹਾਂਜੀ, ਮੈਂ ਰਿਮਾਈਂਡ ਕਰਵਾਤਾ ਸੀਗਾ ਕਿ ਕਈ ਵਾਰ ਐ ਹੁੰਦਾ ਕਿ ਕਿਤੇ ਬਾਹਰ ਜਾਣਾ ਪੈ ਜਾਵੇ ਐਮਰਜੈਂਸੀ, ਤੁਸੀਂ ਬਾਹਰ ਸ਼ਰਟ ਪਾਉਂਦੇ, ਉਹ ਟਾਈਟ ਹੋ ਜਾਂਦੀ, ਤੁਸੀਂ ਕਹਿਣਾ ਵੀ ਇਹ ਸਾਈਜ਼ ਹੀ ਹਾਂਜੀ ਹਾਂਜੀ।
ਉਹਦਾ ਫਸੀ ਉਹ ਨਹੀਂ ਯਾਰ,
ਉਹਦਾ ਆਣੀ ਨਹੀਂ ਸੀ ਭਾਈ, ਸਾਈਜ਼ ਹੋਰ
ਇਹ ਤਾਂ ਸਹੀ ਹੈ, ਇਹਨਾਂ
ਮੈਂ ਦੇਖੀ ਦੀ ਪਾ
ਸੀਗਾ
ਦੇ ਤਾਂ ਆਈ ਹੋਈ ਨਹੀਂ।
ਕੇ।
ਐਕਚੁਅਲੀ, ਉਹ ਮੁੰਡੇ ਨੇ ਗਲਤੀ ਨਾਲ ਸਾਈਜ਼ ਦੂਸਰਾ ਭੇਜਤਾ ਸੀਗਾ ਭਾਜੀ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਭਾਜੀ, ਹੋ ਜਾਂਦੀ ਆ ਪ੍ਰੋਬਲਮ।
ਹਾਂਜੀ ਹਾਂਜੀ ਹਾਂਜੀ
ਮੇਨ ਗੱਲ ਹੈ ਵੀ ਆਪਾਂ ਨੇ ਜ਼ਹਿਰ ਕਰ ਲਈ, ਨਹੀਂ ਸਭ ਤੋਂ ਗਲਤੀ
ਹਾਂਜੀ ਹਾਂਜੀ ਹਾਂਜੀ।
ਆਹ ਦੇਖ,
ਹੋ ਗਈ, ਮੇਨ ਇਹ ਆ। ਇਹ ਵੀ ਸੋਹਣੀ ਹੈ ਜੀ ਬਲੈਕ ਕਲਰ ਦੀ।
ਆ ਦੇਖੋ ਭਾਜੀ, ਕੁਆਲਿਟੀ ਸਾਰੀ ਪ੍ਰੀਮੀਅਮ ਹੈ, ਜਿਹੜੀ ਮਰਜ਼ੀ ਜੈਕਟ ਲੈ ਲਓ ਤੁਸੀਂ।
ਆਹ ਨਹੀਂ ਸੋਹਣੀ, ਆਹ ਠੀਕ ਆ ਹਾਲੇ।
ਆਹ ਵਧੀਆ ਹਨਾ। ਇਹ ਲੈਦਰ ਜਿਹਾ ਚੌਧਰੀ ਸਾਹਿਬ ਦਾ ਪੱਟਦਾ ਨਹੀਂ ਹੋ ਜਾਊ
ਨਹੀਂ ਨਹੀਂ ਭਾਜੀ, ਫੁੱਲ ਗਰੰਟੀ ਹੈ ਲੈਦਰ ਦੀ, ਟੈਨਸ਼ਨ ਵੀ ਹੋ ਗਈ, ਜਿੱਦਾਂ ਮਰਜ਼ੀ ਯੂਜ਼ ਕਰਿਓ ਭਾਜੀ ਇਹਨੂੰ।
ਐਨਾ ਤਾਂ ਹੁਣ ਆਪਣਾ ਆਉਣਾ ਜਾਣਾ ਇਹਨਾਂ ਦੇ, ਜੇ ਕੁਝ ਹੋ ਵੀ ਗਿਆ ਜਦੇ ਰੱਖ ਜੜੀ, ਨਵੀਂ
ਕੋਈ ਨਾ ਕੋਈ ਨਾ ਮੈਮ, ਵਾਪਸੀ ਹੈ।
ਇਹ ਨਾ ਆਪਣਾ।
ਹਾਂਜੀ ਹਾਂਜੀ, ਟੈਨਸ਼ਨ ਨਾ ਲਓ ਤੁਸੀਂ।
ਜਦੇ ਲੈ ਜੜੀ।
ਆਹ ਲਓ, ਵੇਅਰ ਕਰਕੇ ਦੇਖੋ ਭਾਜੀ ਇੱਕ ਵਾਰ ਆਰਟੀਕਲ।
ਬਹੁਤ ਸੋਹਣੀ ਲੱਗਣੀ ਹੈ ਇਹ ਖੁੱਲੀ ਹੈ ਨਾ ਭਾਜੀ, ਖੁੱਲੀ ਜਿੱਪ ਕਰਕੇ ਬਹੁਤ ਸੋਹਣੀ ਲੱਗਣੀ ਹੈ।
ਬਹੁਤ ਟ੍ਰੈਂਡਿੰਗ 'ਚ ਹੈ ਭਾਜੀ ਆਰਟੀਕਲ ਇਹ, ਇਸ ਟਾਈਮ ਆਹੀ ਚੀਜ਼ ਵਿਕ ਰਹੀ ਹੈ
ਲੋ।
ਹੋ ਪੁਰਾਣਾ
ਸਭ ਤੋਂ ਜ਼ਿਆਦਾ ਮਾਰਕੀਟ ਦੇ ਵਿੱਚ ਲੈਦਰ ਜੈਕਟ, ਇਹਦੀ ਸੇਲ ਹੀ ਬਹੁਤ ਹੈ।
ਚਲੋ ਹੋ ਜਾ ਤੂੰ ਮੁੜ। ਠੀਕ ਆ,
ਸੋਹਣੀ ਲੱਗਦੀ ਹੈ ਜੀ। ਸਾਡਾ ਕੈਮਰਾਮੈਨ ਆਏ ਆਏ ਕਰਕੇ ਦਿਖਾਉਂਦਾ, ਆਏ ਆਏ ਕਰਕੇ।
ਇਹਦਾ ਨਾ ਭਾਈ
ਵੈਰੀ ਗੁੱਡ, ਤੈਨੂੰ ਐਪਰੀਸ਼ੀਏਸ਼ਨ ਮੇਰੇ ਵੱਲੋਂ।
ਇਹ ਮੈਂ ਪਤਾ ਕਾਹਦੇ ਪੁੱਛ ਲਿਆ ਭਾਈ ਨੂੰ ਪਤਾ।
ਹਾਂ, ਮੈਂ ਕਹਿ ਦੂੰਗਾ ਭਾਜੀ।
ਠੀਕ ਆ ਨਾ।
ਸੋਹਣੀ ਲੱਗਦੀ ਹੈ ਜੀ, ਤੁਸੀਂ ਲੈ ਲਓ ਹੁਣ, ਨਾ ਉਹ ਨਾ ਸੋਚੋ। ਭਾਜੀ ਸ਼ਰਟ ਵਾਲੇ ਭਾਈ ਨੂੰ ਫੋਨ ਕਰੋ, ਸਾਨੂੰ ਸ਼ਰਟ ਫੜਾ ਦਿਓ
ਸ਼ਰਟ ਦੀ ਮੈਂ ਕਰਾ ਦਿੰਦਾ ਇੱਕ ਮਿੰਟ,
ਉਹ ਮੰਗਾ ਦਿਓ ਚੰਗਾ ਜੀ ਮਾੜੀ।
ਹਨਾ,
ਕੋਈ ਨਾ, ਉਹ ਬਟਨ ਨਾਲ
ਹਾਂ ਉਹ
ਮੜਾ ਜਿਹਾ ਮੰਗਾ ਦਿਓ।
ਦਿੱਤਾ ਹੋਇਆ, ਕੋਈ ਨਾ ਕੋਈ ਨਾ
ਦੂਜੀ ਲਿਆਂਦੀ ਤੀ, ਉਹ ਮੈਂ ਫੇਰ ਫੜਾ ਕੇ ਜਾਊਂਗਾ।
ਫੇਸ ਵੀ ਆਣਾ ਚਾਹੀਦਾ ਸੀ।
ਕੋਈ ਨਾ ਕੋਈ ਨਾ, ਮੈਂ ਦੇ ਦਿੰਦਾ ਸ਼ਰਟ ਤੁਹਾਨੂੰ, ਟੈਨਸ਼ਨ ਨਾ ਲਓ ਸ਼ਰਟ ਦਾ।
ਉਹ ਹੁਣ ਭੁੱਲ ਗਏ ਯਾਰ ਘਰੇ।
ਨਹੀਂ, ਜਿਹੜੀ ਉਹ ਸ਼ਰਟ ਛੋਟੀ, ਹੁਣ ਤੁਸੀਂ ਉਹੀ ਬੜੀ ਸਾਈਜ਼ 'ਚ ਲੈ ਲੈਣੀ ਸ਼ਰਟ, ਏਦਾਂ ਕਹਿੰਦੇ ਆ ਹਨਾ।
ਕੁਛ ਹੋਰ ਆਰਟੀਕਲ ਦੇ ਦਈਏ ਨਹੀਂ ਤਾਂ ਉਹਦੇ ਵਿੱਚ ਭਾਜੀ
ਉਹ ਉਦਣ ਛੋਟੀ ਗਲਤੀ
ਅੰਦਰ ਹੀ ਜਾਣਾ ਪੈਣਾ ਮੈਨੂੰ
ਕੁਛ
ਨਾਲ ਚਲੇ ਗਏ।
ਲੱਗਦਾ।
ਹੋਰ ਦੇ ਦਈਏ ਉਹ ਤੋਂ ਇਲਾਵਾ ਨਵੇਂ ਚਾਰਟ।
ਉਹਦੇ ਇਲਾਵਾ ਵੈਸੇ ਦਿਖਾਇਓ ਸਾਨੂੰ, ਵੈਸੇ ਦਿਖਾਇਓ
ਆਹ ਦੇਖੋ, ਪਾਰਟੀ ਵੇਅਰ ਸ਼ਰਟਸ ਆਈ ਹੈ, ਕੁਆਲਿਟੀ ਚੈੱਕ ਕਰੋ ਤੁਸੀਂ।
ਅੰਦਰ ਹੀ ਹੋਣਾ ਪੈਣਾ।
ਭਾਜੀ। ਕਟਰਾਈ 'ਚ ਰਹਿਣੀ ਆ ਉਹ।
ਕੋਟਰਾਈ ਚ ਵੀ, ਉਹ ਕੋਟਰਾਈ ਚੋਂ ਜੀਨ ਚ ਆ ਵੀ। ਆਹ ਦੇਖੋ ਮੈਮ।
ਜੀਨ 'ਚ ਸੀਗੀ, ਸੌਰੀ।
ਜੀਨ ਚ ਸੀਗੀ
ਉਹ ਨਹੀਂ, ਇਹ ਨਹੀਂ ਸੋਹਣੀ ਹੈਗੀ, ਇਹ ਤਾਂ ਮੈਲੀ ਜਦੇ ਹੋ ਜਾਣੀ ਹੱਥ ਉੱਤੇ ਲਾਈ ਤੇ।
ਹਾਂਜੀ, ਆਹ ਚੀਜ਼ ਚੈੱਕ। ਠੀਕ ਹੈ ਮੈਮ, ਓਕੇ, ਮੈਂ ਦੇ ਦਿੰਦਾ ਕੋਈ ਨਹੀਂ।
ਉਵੇਂ ਦੇ ਉਹਦੇ ਵਿੱਚ ਹੀ ਦਿਖਾ ਦਿਓ।
ਉਹੀ।
ਵਿਸ਼ਾਲ, ਇੱਕ ਵਾਰ ਉਹ ਹੋਰ ਕਰ ਦੇ ਕੋਟਰਾਈ ਦੇ ਵਿੱਚ
ਕਿਹੜੇ ਵਾਲੇ?
ਗੱਡੀ ਦੀ ਚਾਬੀ।
ਸ਼ਰਟ।
ਆ ਲਓ ਭਾਈ, ਫਿਰ RFD ਕੱਪੜਾ ਜਾਣਾ ਆ ਚੀਜ਼
ਭਾਜੀ ਇਹ ਹੈਗੀ ਇਹਨਾਂ ਕੋਲ, ਇਹੋ ਜਿਹਾ ਕਲਰ ਹੈਗਾ ਨਾ ਤੁਹਾਡੇ ਕੋਲ?
ਆਹ ਤਾਂ ਹੈਗਾ।
ਹੈਗਾ ਭਾਈ।
ਇਹੋ ਜਿਹੀ ਸ਼ਰਟ ਹੈਗੀ ਆ ਭਾਜੀ, ਇਹ ਰਹਿਣ ਦਿਓ ਤੁਸੀਂ।
ਆਹ ਕਲਰ ਨਹੀਂ ਹੈਗਾ ਸੀਗਾ ਵੈਸੇ।
ਆਹ ਕਲਰ ਭਾਜੀ,
ਅੱਜ ਅਸੀਂ ਨੇਰੀ ਠਾਲੀ ਪਈ ਆ ਦੁਕਾਨ 'ਚ, ਨੇਰੀ ਕਿਆ ਹੁੰਦੀ ਆ।
ਆਹ
ਆਹ ਵੀ ਕਲਰ ਭਾਜੀ
ਭਾਜੀ
ਕਲਰ ਤਾਂ ਨਹੀਂ
ਪਿਆਰਾ
ਆ ਵੀ
ਆਹ ਕਲਰ ਪਾ ਕੇ ਦੇਖੋ
ਪਾ ਕੇ ਦੇਖੋ ਭਾਜੀ, ਇਹ ਸਭ ਤੋਂ ਅਲੱਗ
ਕਲਰ ਹੈਗਾ ਦੀਦੀ, ਕਲਰ
ਇਹ ਕਲਰ ਨਹੀਂ ਹੈਗਾ।
ਜਿਹੀ ਚੀਜ਼ ਹੈ।
ਹੈਗਾ ਭਾਜੀ, ਇਹ ਤੁਹਾਡੇ ਕੋਲ ਹੈਗਾ ਇਹ
ਹੈਗਾ ਭਾਈ।
ਹੈਗਾ ਹੈਗਾ ਕਲਰ
ਆਹ ਨੀ ਥੱਲੜਾ ਕਹਿੰਦੀ,
ਹੁਣੇ ਪਾਈ ਆ ਮੈਂ ਕਲਰ।
ਆ ਨੀਚੇ ਵਾਲਾ,
ਇਹ ਨਹੀਂ ਹੈਗਾ ਵੈਸੇ, ਇਹਦੇ
ਇਹ ਕਹਿੰਦੀ
ਇਹ ਵੀ ਪਾ ਕੇ ਦੇਖੋ,
ਵਿੱਚ ਕੁਝ ਹੋਰ ਦਿਖਾ ਦਿਓ, ਇਹ
ਆ।
ਦਿਖਾ ਦਿੰਦੇ।
ਭਾਜੀ ਆਹ ਇਹ ਵੀ
ਕਲਰ ਦਿਖਾ ਦਿਓ। ਨਹੀਂ ਭਾਜੀ ਇਹ ਵੀ ਨਹੀਂ,
ਨਹੀਂ ਚਲੋ ਲਿਆਉਂਦਾ,
ਨਹੀਂ
ਇਹਦੇ ਵਿੱਚ ਵੀ ਹੈਗੀ ਆ, ਰਹਿਣ ਦਿਓ।
ਇਹਦਾ ਸੇਮ ਜਿਹਾ ਹੀ ਹੋ ਗਿਆ ਯਾਰ।
ਇਹਦੀ ਦੇਖਾ
ਡਾਰਕ ਜਿਹਾ ਕਲਰ ਦਿਖਾਓ ਭਾਜੀ, ਡਾਰਕ ਜਿਹਾ।
ਸਾਰਾ ਕੁਛ ਹੈਗਾ
ਇੱਕ ਮਿੰਟ, ਇੱਕ ਮਿੰਟ। ਨਹੀਂ, ਉਹ ਇੱਕ ਆ ਵਾਰਮ ਸ਼ਰਟ ਵੀ ਦਿਖਾ ਦੇ ਭਾਜੀ ਨੂੰ,
ਕਟਰਾਈ ਚ ਦੇ ਦੇਵਾਂ ਫੇਰ ਭਾਜੀ?
ਟਰਾਈ ਵਾਲੀ ਤਾਂ ਯਾਰ
ਇਹੋ ਜਿਹੀ ਵੀ ਤਾਂ ਹੈਗੀ ਆ ਤੁਹਾਡੇ ਕੋਲ ਤਿੰਨ ਸ਼ਰਟਾਂ।
ਓ ਯਾਰ।
ਸਾਰੇ ਆ ਗਏ ਫਿਰ।
ਇੱਕ ਆਹ ਚੀਜ਼ ਆ ਭਾਜੀ, ਇਹ ਚ ਕਲਰ ਮਿਲ ਜੂਗਾ।
ਇੱਧਰ ਦੇ ਦਿਖਾ ਫਿਰ, ਉਹ ਵੀ ਆ
ਇੱਕ ਆਹ ਚੀਜ਼ ਆ ਗ੍ਰੀਨ ਚ,
ਉਹ ਟਰਾਈ ਆ ਪਾ ਕੇ ਦੇਖੀ ਤੁਸੀਂ, ਜਨਾਬ ਵੀ ਤੁਹਾਨੂੰ ਵਧੀਆ ਲੱਗੀ ਸ਼ਰਟ,
ਆਉਂਦੇ ਆ ਸਾਰੇ।
ਦੇਖ ਲਓ ਜੀ, ਆਹ ਲੈ ਲਓ,
ਹੁਣ ਕਿੱਥੇ ਸਹੀ ਤਰ੍ਹਾਂ ਆ।
ਟਰਾਈ ਕਰ ਲਓ ਭਾਜੀ, ਕਲਰ ਹੀ ਵਧੀਆ
ਬਹੁਤ ਵਧੀਆ ਚੀਜ਼ ਹੈ ਭਾਜੀ, ਇੱਕ ਵਾਰ ਟਰਾਈ ਕਰ ਲਓ।
ਇੱਧਰ ਤੇ ਆ,
ਨਾਲੇ ਮਹਿੰਦੀ ਹੈ ਕਲਰ ਆ ਭਾਜੀ, ਟਰਾਈ ਕਰ ਲਓ।
ਸਹੀ ਆ।
ਸੋਹਣਾ ਹੈ। ਮਾੜੀ ਜਿਹੀ ਫੁਰਤੀ ਮਾਰੋ ਜੀ,
ਇੱਥੇ ਆ ਵਾਲੀ।
ਉਹ ਕਰ ਲੈ ਸਿਲੈਕਟ ਭਾਈ ਨੇ,
ਘਰ ਬੈਠੇ ਆਪਣੀ ਵੇਟ ਕਰ ਰਹੇ।
ਹਾਂ, ਉਹ ਕਰ ਰਹੇ ਸੀਗੇ, ਇੱਕ ਮਿੰਟ।
ਉਹ ਖੜਾ ਰਹਿਣ ਦੋ।
ਅਸੀਂ ਆ ਗਏ, ਭੁਚਾਲ ਠਾਲਤਾ ਸਾਰੀ ਦੁਕਾਨ ਦੇ ਵਿੱਚ, ਕੱਪੜੇ ਹੀ ਕੱਪੜੇ ਕਰਤੇ।
ਕੋਈ ਨਹੀਂ, ਕੋਈ ਨਹੀਂ ਮੈਮ, ਇਹ ਤਾਂ
ਕੋਈ ਚੱਕਰ ਨਹੀਂ, ਕੋਈ ਚੱਕਰ ਨਹੀਂ।
ਬਾਅਦ ਚ ਇਹਨਾਂ ਨੇ ਗਾਲਾਂ ਕੱਢਣੀਆਂ ਜਦੋਂ ਤੈਅ ਮਾਰਨੇ ਆ ਗਏ ਤੇ ਉਹਰੇ ਵੀਡੀਓ ਬਣਾਉਣ ਲੈ ਕੇ ਇੱਕ ਚੀਜ਼, ਪਤਾ ਕੀ ਕਹਿਣਾ ਇਹਨਾਂ ਨੇ, ਲੈ ਕੇ ਇੱਕ ਚੀਜ਼ ਗਏ, ਅੰਨਾ ਖਲਾਰਾ ਪਾ ਗਏ।
ਨਹੀਂ ਨਹੀਂ, ਇਹਦਾ 5 ਮਿੰਟ ਦਾ ਕੰਮ ਆਈ, ਸਭ ਫ੍ਰੀ ਹੋ ਜਾਣਾ। ਨਾ ਨਾ, ਏਦਾਂ ਦੀ ਕੋਈ ਗੱਲ ਹੀ ਨਹੀਂ ਹੈ।
ਉਹ
ਆਹ ਕਲਰ ਪਿਆਰਾ ਭਾਜੀ ਇਹ, ਨਾਲੇ ਫਿਟਿੰਗ ਵੀ ਐਨ ਓਕੇ ਆਣੀ ਭਾਈ ਦੀ।
ਲਓ।
ਠੀਕ ਲੱਗਦੀ ਹੈ ਯਾਰ, ਸੋਹਣੀ ਲੱਗਦੀ ਆ, ਲੈ ਲਓ ਤੁਸੀਂ ਹੁਣ, ਇੰਨਾ ਸੋਚੋ ਨਾ।
ਭਾਈ ਕਲਰ ਲੱਗ ਜਾਣਾ, ਡਿਫਰੈਂਟ ਕਲਰ ਹੈ ਭਾਜੀ ਇਹ।
ਹੋਰ ਕਿਆ ਬਾਜੀ, ਜੱਚਦੀ ਆ ਨਾਲੇ ਪਾਏ ਵੀ।
ਪੂਰੀ ਜੱਚ ਰਹੀ ਹੈ।
ਮੈਂ ਤਾਂ ਭੁਲੇਖਾ ਹੀ ਖਾ ਗਿਆ, ਮੈਂ ਕਿਹਾ ਰਣਜੀਤ ਬਾਬਾ ਕਿੱਥੇ ਤੇ ਆ ਗਿਆ।
ਹਾਏ ਹਾਏ ਲੈ ਭਾਜੀ, ਭਾਜੀ ਗੱਲਾਂ ਕੱਢ ਕੇ ਮਾਰਦੇ ਆ। ਠੀਕ ਆ, ਸੋਹਣੀ
ਇਹ ਤੇ ਸਪੈਸ਼ਲ ਬੁਲਾਇਆ ਸੀ ਇਹ ਟੌਟ ਮਾਰਨੇ ਨੂੰ ਬੰਦਾ।
ਹਾਂ ਸਹੀ ਹੈ, ਸੋਹਣੀ ਲੱਗਦੀ ਹੈ ਜੀ, ਤੁਸੀਂ ਲੈ ਲਓ ਆਹ, ਉਹਦੀ ਜਗ੍ਹਾ ਆਹ ਦੇ ਦਿਓ, ਅਸੀਂ ਪੈਸੇ ਪੂਸੇ ਕੋਈ ਨੀ ਦੇਣੇ ਤੁਹਾਨੂੰ, ਪਰ
ਨਾ ਭਾਈ, ਸ਼ਰਟ ਐਨ ਓਕੇ ਹੈ ਭਾਜੀ,
ਕੋਈ ਨਾ, ਕੋਈ ਨਾ,
ਕੋਈ ਚੱਕਰ ਨਹੀਂ,
ਉਹ ਫਿਰ ਮੈਂ ਤੁਹਾਨੂੰ ਮੋੜ ਦੂੰਗਾ
ਉਹਦੇ ਤੋਂ
ਉਹ ਕੋਈ ਚੱਕਰ
ਹਨਾ।
ਕੋਈ ਚੱਕਰ ਨਹੀਂ,
ਨਹੀਂ,
ਹਾਂ
ਉਹ ਛੋਟੀ ਹੈ, ਹੈ ਤਾਂ ਉਹ ਵੀ ਕਲਰ ਵਧੀਆ ਦਾ ਵੈਸੇ।
ਨਹੀਂ, ਮੈਂ ਇਹ ਕਹਿੰਦੀ ਵੀ ਜਿਹੜੀ ਇਹਨਾਂ ਨੇ ਦਰਜੀ ਨੂੰ ਦਿੱਤੀ ਵੀ ਆ, ਵੀ ਉਹਦੀ
ਕੋਈ ਚੱਕਰ ਨਹੀਂ, ਆ ਲੈ ਜਾਓ, ਕੋਈ ਚੱਕਰ ਨਹੀਂ। ਨਾ ਉਹ ਤਾਂ ਕੋਈ
ਤੁਸੀਂ ਲੈ ਜਾਓ,
ਜਗ੍ਹਾ ਲੈ ਲਓ।
ਚੱਕਰ ਨਹੀਂ, ਉਹਦਾ
ਕੋਈ ਚੱਕਰ ਨਹੀਂ, ਲੈ ਜਾਓ, ਕੋਈ ਚੱਕਰ ਨਹੀਂ।
ਉਹਦੀ ਜਗ੍ਹਾ ਪਰ ਇਹਨਾਂ ਨੇ ਆਪਾਂ ਨੂੰ ਉਹ ਨਹੀਂ ਤੀ ਦੇਤੀ ਦੂਜੀ ਛੋਟੀ।
ਉਹ ਤੁਸੀਂ ਮੈਨੂੰ ਰਿਟਰਨ ਕਰ ਦਿਓ, ਕੋਈ ਨਾ, ਕੋਈ ਨਾ, ਤੁਸੀਂ ਰਿਟਰਨ ਕਰ
ਉਹ ਤਾਂ ਬਾਅਦ ਚ ਵਾਪਸ ਕਰ ਦਿਓ ਨਾ ਭਾਜੀ।
ਓਕੇ ਓਕੇ, ਸਮਝ ਗਈ ਮੈਂ ਤੁਹਾਡੀ ਗੱਲ।
ਦਿਓ ਜਦ ਤੁਸੀਂ ਆਏ। ਹਾਂਜੀ ਹਾਂਜੀ।
ਇਹ ਕਰ ਦੋ ਉਹਦੀ ਜਗ੍ਹਾ।
ਹੋਰ ਕੁਛ ਭਾਜੀ? ਜੈਕਟ ਕਿਹੜੀ ਕਿਹੜੀ ਸਿਲੈਕਟ ਕੀਤੀ ਤੁਸੀਂ? ਇੱਕ ਵਾਰ ਫਾਈਨਲ ਕਰ
ਬਸ
ਜੈਕਟ ਯਾਰ ਇੱਕ ਤਾਂ ਆਹ ਲੈਚ ਵਾਲੀ,
ਦਿਓ।
ਇੱਕ ਗ੍ਰੀਨ ਵਾਲੀ ਹੈ ਭਾਜੀ, ਹੈ ਨਾ
ਹਾਂਜੀ, ਇੱਕ ਆਹ ਲੈ ਰਹੇ ਹੋ,
ਇੱਕ ਆ ਗ੍ਰੀਨ।
ਓਕੇ, ਠੀਕ ਠੀਕ ਹੈ।
ਇੱਕ ਆਹ ਵਾਲੀ ਲੈ ਰਹੇ ਹੋ ਭਾਜੀ,
ਹੋਰ ਭਾਜੀ?
ਬਹੁਤ ਆ ਉਹ।
ਬਸ ਬਹੁਤ ਆ
ਬਹੁਤ ਹੈ ਜੀ।
ਹਾਂ ਸਰਜੂ।
ਭਾਜੀ? ਇੱਕ ਵਾਰ ਆਹ ਜੈਕਟ ਪਾ ਕੇ ਦੇਖ ਲਿਓ ਭਾਜੀ, ਇੱਕ ਵਾਰ ਆਹ
ਸਰਜੂ ਜੀ।
ਇੱਕ ਵਾਰ ਆ ਵੀ ਜੈਕਟ ਪਾ ਕੇ ਦੇਖੋ, ਇਹ ਵੀ ਬਹੁਤ ਪਿਆਰਾ ਪੀਸ ਹੈ।
ਜੈਕਟ ਪਾ ਕੇ ਦੇਖ ਲਿਓ ਭਾਜੀ। ਇਹ ਸਿੰਗਲ ਹੀ ਪੀਸ ਰਹਿ ਗਿਆ ਭਾਜੀ।
ਇਹ ਤਾਂ ਬੁਲਬੁਲ ਦੇ ਬੱਚੇ ਲੈ ਕੇ ਆਇਆ ਤੁਹਾਡੇ ਵਾਸਤੇ।
ਇਹ ਮੈਂ ਲੁਧਿਆਣੇ ਦੇ ਫੜ ਕੇ ਲੈ ਕੇ ਆਇਆ, ਮੈਂ ਕਿਹਾ ਮੇਰੇ ਭਾਜੀ ਨੇ ਆਣਾ ਬੜੇ ਨੇ।
ਆਏ ਹਾਏ, ਦੇਖੋ ਤਾਂ ਸਹੀ, ਗੱਲਾਂ ਕੱਢ ਕੱਢ ਕੇ ਮਾਰੀਆਂ ਜਾ ਰਹੀਆਂ ਨੇ ਵੀ ਇਹ ਚੀਜ਼ ਦਿੱਤੀ ਜਾਵੇ।
ਹਾਂਜੀ, ਏਦਾਂ ਹੀ ਹੈ, ਮੈਂ ਭਰਾ ਆਇਆ ਵੀ ਨਾ। ਹਾਂਜੀ
ਸਹੀ ਆ, ਕੋਈ ਗੱਲ ਨਹੀਂ, ਜਿਨ੍ਹਾਂ ਨਾਲ ਪਿਆਰ ਉਹਨਾਂ ਨਾਲ ਗੱਲਾਂ ਵੱਜਦੀਆਂ।
ਭਾਬੀ ਜੀ ਕਹਿ ਰਹੇ ਆ ਕਿ ਆਪਾਂ ਲੇਡੀਜ਼ ਵੇਅਰ ਦਾ ਵੀ ਕਰੀਏ ਸ਼ੁਰੂ।
ਹਾਂਜੀ ਹਾਂਜੀ, ਉਹ ਤਾਂ ਹੈ,
ਮੈਂ ਕਿਹਾ ਜੈਂਟਸ ਵੈਰਾਈਟੀ ਨਹੀਂ ਪੂਰੀ ਹੁੰਦੀ ਲੇਡੀ।
ਜੈਂਟਸ ਨਹੀਂ ਪੂਰੀ ਹੁੰਦੀ ਭਾਬੀ ਜੀ।
ਕੋਈ ਗੱਲ ਨਹੀਂ,
ਕੋਈ ਨਹੀਂ, ਥੋੜੇ ਟਾਈਮ ਤੱਕ ਲੇਡੀਜ਼ ਕਾਊਂਟਰ ਵੀ ਆਪਾਂ ਸ਼ੁਰੂ ਕਰਾਂਗੇ, ਬਟ ਥੋੜੇ ਟਾਈਮ ਤੱਕ।
ਸਭ ਨੂੰ ਨਾ ਪਤਾ ਕਿਆ, ਜੇ ਤੁਹਾਨੂੰ ਕੋਈ ਕਹਿੰਦਾ ਹਾਂਜੀ ਕਰ ਲੈਂਦੇ ਆ, ਹਾਂਜੀ ਕਰ ਲੈਂਦੇ ਆ, ਅਗਲਾ
ਹਾਂਜੀ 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 ਹਾਂਜੀ
ਹਾਂਜੀ ਹਾਂਜੀ ਹਾਂਜੀ
ਖੁਸ਼, ਤੁਸੀਂ ਉਹਨਾਂ ਦੇ ਸੁਜੈਸ਼ਨਸ ਵੀ ਲੈ ਲਏ, ਆਪਣੀ ਗੱਲ ਵੀ ਕਰਤੀ ਬਸ।
ਹਾਂਜੀ, ਇਹ ਤਾਂ ਹੈ ਜੀ।
ਹਾਂਜੀ ਹਾਂਜੀ।
ਉਹ ਕੈਪਸ ਦੇਖਣੀਆਂ ਨੇ, ਕੈਪਸ ਹੈ।
ਕਰ ਕਾਪੀਆਂ ਹੈਗੀਆਂ ਇਹ ਦੂਸਰੀ ਨਹੀਂ ਦੀਦੀ, ਇਹ ਜੈਂਟਸ ਆ, ਉਹ ਦਿਖਾਇਓ ਜਿਹੜੀ
ਜੇ ਗਰਮ ਲੈਣੀ, ਗਰਮ ਵੀ ਪਈ ਹੈ।
ਦਿਖਾਈ ਮਾੜੀ ਜੀ ਕੱਢ ਕੇ।
ਮੈਂ ਲੈ ਸਕਦੀ ਹਾਂ।
ਆਹ ਦੇਖੋ ਭਾਈ, ਜੈਕਟ ਆ ਵੀ ਐਨ ਓਕੇ ਆ ਵੀ,
ਕਿਹਾ ਸੀ ਨਾ ਮੈਂ ਸਾਇਲੈਂਟ ਤੇ ਲਾ ਦੋ।
ਜੈਕਟ ਤਾਂ ਵੀ ਬਹੁਤ ਪਿਆਰੀ ਹੈ।
ਨਾਲੇ ਸਿੰਪਲ ਦੀ ਸਿੰਪਲ ਹੈ ਭਾਜੀ ਆਰਟੀਕਲ। ਜੈਕਟ ਚੈੱਕ ਕਰੋ।
ਬਾਕੀ ਹੁਣ ਤਾਂ ਭਾਬੀ ਜੀ ਨੇ ਫਾਈਨਲ ਕਰਨਾ ਸਾਰਾ, ਉਹਨਾਂ ਤੇ ਡਿਪੈਂਡ ਕਰਦਾ ਸਾਰਾ ਕੁਝ।
ਨਹੀਂ, ਐਡਾ ਵੀ ਕੋਈ ਉਹ ਨਹੀਂ ਹੈ, ਜਿਹਨੇ ਪਾਉਣੀ ਆ ਤਾਂ ਉਹਨੇ ਦੇਖਣਾ।
ਦੇਖ ਲਓ ਭਾਜੀ, ਤੁਹਾਡੇ ਸਾਹਮਣੇ ਤੁਹਾਡੇ ਮੂੰਹ ਪਰੇ ਮੇਰੀ ਬੇਇੱਜ਼ਤੀ।
ਨਾ ਨਾ, ਬੇਇੱਜ਼ਤੀ ਤਾਂ ਨਹੀਂ ਹੈ ਭਾਜੀ, ਕਹਿੰਦੇ ਕਿ
ਨਹੀਂ,
ਜੇ ਪਾਣੇ ਵਾਲੇ ਨੂੰ ਨਾ ਚੰਗੀ ਲੱਗੀ ਫੇਰ ਕਿਆ ਫਾਇਦਾ।
ਭਾਜੀ ਦੇਖ ਲਿਓ ਘਰ ਜਾ ਕੇ, ਐ ਨਾ ਹੋਵੇ ਕਿ ਤੁਸੀਂ
ਪਾਉਣੇ ਵਾਲਾ। ਹਾਂ ਨਾ,
ਆਉਣੇ ਵਾਲੇ ਨਾਲ
ਉੱਥੇ ਮੇਰੀ ਤਾਰੀਫ ਨਹੀਂ ਕਰੀ।
ਮੈਂ ਤਾਂ ਕੁਛ ਨਹੀਂ ਕਹਿਣਾ, ਮੈਨੂੰ ਤਾਂ ਕੋਈ ਕੱਪੜਾ ਪਸੰਦ ਨਹੀਂ, ਆਪੇ ਹੀ ਲੈਣਗੇ ਹੁਣ ਇਹ। ਹੁਣ ਵੀਡੀਓ 'ਚ ਵੀ ਮੈਂ ਕਹਿਤਾ ਜੀ,
ਹਾਂ,
ਬਸ ਲੈਣਗੇ ਜਿਹੜਾ ਕੁਛ ਲੈਣਾ।
ਕੋਈ ਨੀ ਕੱਟ ਦਾਂਗੇ, ਕੋਈ ਨੀ ਇੰਨਾ ਪੀਸ ਕੱਟ ਦਾਂਗੇ।
ਭਾਜੀ ਐ ਨਾ ਹੋਵੇ ਘਰ ਜਾ ਕੇ, ਕੋਈ ਨਾ ਗਲਤੀ ਹੋ ਗਈ, ਸੋਰੀ।
ਆਹ ਤਾਂ ਫਿਰ ਭਾਜੀ ਆਹ ਤਾਂ ਨਿਕਲਣੀ ਹੋਆ, ਆਹ ਤਾਂ ਭਾਜੀ ਨਿਕਲਣੀ ਹੋਆ, ਉਹ ਪਤਾ ਹੀ ਹੈ ਇਹਨਾਂ ਨੂੰ, ਚਾਹੇ ਮੰਨਣ ਚਾਹੇ ਨਾ ਮੰਨਣ।
ਲੈ ਆਏ ਨਹੀਂ ਦਬਦਾ, ਆਏ ਨਹੀਂ।
ਦਬਣ ਦੀ ਗੱਲ ਇੱਥੇ, ਦਬਣੇ ਦੀ ਗੱਲ ਨਹੀਂ ਹੁੰਦੀ ਹੈਗੀ,
ਕਹਿੰਦੇ ਐ ਨਹੀਂ ਦੱਬਦੇ।
ਲੈ ਦੱਸ।
ਇਹ ਦਬਣੇ ਦੀ ਗੱਲ ਨਹੀਂ ਹੁੰਦੀ ਹੈਗੀ।
ਆਏ ਨਹੀਂ ਦਬਦਾ ਵੀਰ।
ਉਹ ਤਾਂ ਫਿਰ ਟਾਈਮ ਹੀ ਦੱਸੂਗਾ।
ਹਾਂ,
ਫਿਰ
ਠੀਕ ਹੈ,
ਆਹ ਜੈਕਟ ਲੈ ਲਓ ਭਾਜੀ ਇੱਕ,
ਏਦਾਂ ਕਰੋ, ਤੁਸੀਂ ਇੱਕ ਆ ਲੈ ਲਓ, ਆ ਰਹਿਣ ਦਿਓ ਗ੍ਰੀਨ ਕਲਰ ਦੀ, ਫਿਰ ਤੁਸੀਂ ਇੱਕ ਆ ਲੈ ਲਓ। ਆਹ ਪਤਾ ਨਹੀਂ ਕਿਉਂ ਮੈਨੂੰ ਫਲਫੀ ਫਲਫੀ ਜੀ ਲੱਗੀ ਜਾਂਦੀ ਹੈ, ਤੁਸੀਂ ਆਹ ਦੋ ਲੈ ਲਓ
ਇਹ ਫਲਫੀ ਚ ਹੈ ਨਾ, ਹੈਵੀ ਚ। ਆਹ ਦੋਨੋਂ ਲੈਣੀਆਂ, ਦੋਨੋਂ ਲੈ ਲਓ ਭਾਜੀ,
ਕਿ ਨਹੀਂ?
ਹਾਫ ਬਾਜੂ ਵੀ ਇੱਕ ਜ਼ਰੂਰੀ ਹੈ।
ਅੱਛਾ ਫੇਰ ਦੇਖ ਲਓ ਕੀ ਕਰਨਾ ਫਿਰ।
ਕਿਉਂ ਕਲਰ ਵਧੀਆ ਨਾ, ਅਲੱਗ ਜਿਹਾ ਕਲਰ ਹੈ ਨਾ ਭਾਜੀ।
ਇੱਕ ਫੁੱਲ ਲੈ ਲਓ, ਇੱਕ ਹਾਫ ਲੈ ਲਓ।
ਹਾਂ, ਜੇ ਤੁਸੀਂ ਤਿੰਨ ਲੈਣੀ ਆ ਤਾਂ ਦੇਖ ਲਓ, ਅਸੀਂ ਤਾਂ ਕੁਛ ਨਹੀਂ ਕਹਿੰਦੇ।
ਤਿੰਨੇ ਲੈ ਲਓ ਭਾਜੀ, ਅਸੀਂ ਲੁਧਿਆਣੇ ਦਾ ਗੇੜਾ ਲੱਗ ਜੂਗਾ ਇੱਕ ਹੋਰ।
ਆ ਦੇਖਿਓ ਉਧਰ ਭਾਜੀ, ਉਧਰ ਦੇ ਕਿਆ ਦੇਖ ਰਹੇ ਆ। ਭਾਜੀ ਸਾਡਾ ਐਕਸਟਰਾ ਦੁੱਧ ਦਾ ਗੇੜਾ ਲੱਗ ਜਾਣਾ।
ਨਾ ਨਾ, ਕੋਈ ਚੱਕਰ ਨਹੀਂ,
ਵੈਸੇ ਦੁੱਧ ਦਾ ਪਾਣ ਜਾਂਦੇ ਰਹਿੰਦੇ, ਚਾਹੀਦੀਆਂ ਤਾਂ ਹੈ ਹੀ ਐ ਜੈਕਟਾਂ।
ਹਾਂ, ਹੁਣ ਠੰਡ ਹੈ ਨਾ।
ਕਿਉਂਕਿ ਭਾਜੀ ਉਹ ਹਾਫ ਵਾਲੀ ਵੀ ਵਧੀਆ ਹੈ ਨਾਲੇ ਭਾਜੀ, ਉਹ ਆਰਟੀਕਲ ਅਲੱਗ ਜਿਹਾ ਨਾਲੇ ਭਾਜੀ, ਕਲਰ ਵੀ ਅਲੱਗ ਹੋ ਜਾਣਾ, ਬਲੈਕ ਵਗੈਰਾ ਤਾਂ
ਇੱਕ ਹਾਫ ਤਾਂ ਚਾਹੀਦੀ
ਇੱਕ ਹਾਫ ਲੈ ਲਓ ਜੀ ਫਿਰ,
ਹੋਣੇ।
ਇੱਕ ਹਾਫ ਚਾਹੀਦੀ ਹੀ ਆ।
ਚਲ ਆਹੀ ਕਰ ਲੈਂਦੇ ਤਿੰਨੇ ਫਿਰ।
ਬਸ ਤਿੰਨੇ ਲੈ ਲਓ ਤੁਸੀਂ, ਆ ਕੇ ਜ਼ਰੂਰੀ ਟੈਨਸ਼ਨ ਚ ਲੈਣੇ
ਤਿੰਨੇ ਠੀਕ ਹੈ ਤੇ ਬਸ ਠੀਕ।
ਮੈਂ ਤੇ ਬੇਰ ਕੋਲ ਹੋਈ ਜਾਂਦਾ।
ਇੱਕ ਵਾਰ ਸ਼ੋਪ ਦਾ ਐਡਰੈਸ ਦੱਸ ਦੇ ਵਿਸ਼ਾਲ ਸਾਰਿਆਂ ਨੂੰ ਆਪਣੀ ਦਾ।
ਸ਼ੋਪ ਦਾ ਐਡਰੈਸ ਹੈਗਾ ਜੀ ਚੌਧਰੀ ਕਲੈਕਸ਼ਨ, ਬੇਲਾ ਚੌਂਕ, ਸੀਡੀ ਮਾਰਕੀਟ, ਰੋਪੜ ਭਾਜੀ।
ਹਾਏ ਹਾਏ।
ਠੀਕ ਹੈ ਜੀ, ਜਿਹਨੇ ਸ਼ਾਪ ਤੇ ਵਿਜ਼ਿਟ ਕਰੋ ਭਾਜੀ, ਨਵੇਂ
ਸ਼ਾਪ ਦਾ
ਨਵੀਂ ਨਵੀਂ ਆਈਟਮਾਂ ਦੇਖਣ ਲਈ
ਨਵੇਂ ਆਰਟੀਕਲ ਦੇਖੋ ਭਾਜੀ।
ਓਕੇ ਭਾਜੀ ਜੀ, ਹੁਣ ਤੁਸੀਂ ਇਹ ਵੀ ਦੱਸ ਦਿਓ, ਪਹਿਲਾਂ ਸਾਡੀ ਵੀਡੀਓ ਦੇਖ ਕੇ ਤੁਹਾਡੀ ਦੁਕਾਨ ਪਰ ਕਿੰਨੇ ਕੁ ਗ੍ਰਾਹਕ ਆ ਲਏ?
ਹਾਂਜੀ,
ਬਹੁਤ ਗ੍ਰਾਹਕ ਆਏ, ਉਹ ਵੀਡੀਓਜ਼ ਦੇਖ ਕੇ ਬਹੁਤ ਖੁਸ਼ ਹੋਏ, ਕਹਿੰਦੇ ਸਾਡੀ ਵੀਡੀਓ
ਬਹੁਤ ਗਾਹਕ ਆਏ ਹੈ ਜੀ, ਬਹੁਤ, ਨਾਲੇ ਗਾਹਕ ਆਏ ਵੀ, ਨਾਲੇ ਖੁਸ਼ ਵੀ ਹੋਏ ਕਿ ਚੀਜ਼ ਬਹੁਤ ਵਧੀਆ ਜੀ।
ਤੇ
ਹਾਂਜੀ,
ਅੱਛਾ ਠੀਕ ਹੈ।
ਸਾਨੂੰ ਆਲਰੇਡੀ 3-4 ਟਰੈਕ ਸੂਟਸ ਦਾ ਆਰਡਰ ਆ ਚੁੱਕਿਆ ਹੈ ਕਸਟਮਰਸ ਦਾ ਕਿ ਸਾਨੂੰ ਉਦਾਂ ਦੇ ਟਰੈਕ ਸੂਟ ਸੇਮ ਚਾਹੀਦੇ ਆ। ਕਸਟਮਰ ਦੇਖ ਕੇ ਇੰਨਾ ਖੁਸ਼ ਹੋ ਰਿਹਾ ਕਿ ਮੈਂ ਤੁਹਾਨੂੰ ਦੱਸ ਨਹੀਂ ਸਕਦਾ, ਹੁਣ ਮੈਂ ਵੀਡੀਓ 'ਚ ਬਿਆਨ ਨਹੀਂ ਕਰ ਸਕਦਾ ਕਿ ਆਗੇ ਕਸਟਮਰ ਕਿੱਦਾਂ ਸੈਟੀਸਫਾਈਡ ਹੋ ਰਿਹਾ ਸਾਡੇ।
ਹਾਏ ਹਾਏ। ਚਲੋ ਵਧੀਆ, ਠੀਕ ਆ।
ਫੇ ਹੁਣ ਇੱਕ ਜੈਕਟ ਇਹਨਾਂ ਵੱਲੋਂ ਅੱਜ ਗਿਫਟ ਆ ਇਹਨਾਂ
ਹਾਂਜੀ ਹਾਂਜੀ,
ਕੋਈ ਨਾ ਕੋਈ ਨਾ, ਲੈ ਲਓ
ਨੇ
ਗਿਫਟ ਆ ਭਾਜੀ, ਜੋ
ਭਾਜੀ
ਮੈਨੂੰ ਪਹਿਲਾਂ ਕਹਿ ਦਿੱਤਾ ਸਾਈਡ ਪਰ ਹੋ ਕੇ।
ਮਰਜ਼ੀ ਲਓ ਤੁਸੀਂ ਯਾਰ।
ਲੈ ਲਓ ਯਾਰ ਭਾਜੀ, ਕੋਈ ਚੱਕਰ ਨਹੀਂ।
ਓਕੇ ਚਲੋ ਕੋਈ ਗੱਲ ਨਹੀਂ। ਅਸੀਂ ਉਹ ਵੀ ਨੀ, ਅਸੀਂ ਭਾਜੀ ਉਹਨਾਂ ਚੋਂ ਵੀ ਨਹੀਂ ਹੈਗਾ ਵੀ ਤੁਹਾਡਾ ਮਾਣ ਤਾਣ ਵੀ ਰੱਖੀਏ ਨਾ, ਉਲਟਾ ਦੇ ਕੇ ਆਏ ਆ, ਪਿੱਛੇ ਵੀ ਦੇ ਕੇ ਆਏ ਆ ਅਸੀਂ।
ਨਾ ਨਾ, ਕੋਈ ਚੱਕਰ ਨਹੀਂ। ਅੱਛਾ,
ਵੀ ਚੱਲ ਕੋਈ ਗੱਲ ਨਹੀਂ, ਹੁਣ ਕਰੋ ਇਹਨੂੰ ਪੈਕ ਫਟਾਫਟ।
ਕੋਈ ਨੀ।
ਚਲੋ ਜੀ, ਫਿਰ ਤੁਹਾਨੂੰ ਥੋੜੀ ਦੇਰ ਤੱਕ ਮਿਲਦੇ ਆ।